ਹਾਂਜੀ, ਬਣਾ ਰਹੇ ਜੀ।
ਹਾਂ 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 ਹਾਂ
ਇਹ ਚੱਲਦੇ ਅੱਜ ਕੱਲ੍ਹ ਜੀ।
ਉਹ ਵੈਰੀ ਗੁੱਡ।
ਇੱਧਰ ਵੀ ਲਾਈਟਾਂ ਜਗਾਇਓ ਜਰਾ।
ਹਾਂ, ਧੂੜੇ ਪੱਟੀ ਪਈ ਹੈ ਤੁਸੀਂ ਤਾਂ ਯਾਰ।
ਦੇਖਿਓ ਭਾਈ।
ਜਿਹੜਾ ਅੱਜ ਪੰਗਾ ਪਿਆ ਹੋਇਆ ਘਰ ਦੇ ਵਿੱਚ ਟੀਵੀ ਪੈਨਲ ਵਾਲਾ, ਜਿਹੜਾ ਮੇਨ ਬਣਨਾ, ਤੇ ਰੱਬ ਨੇ ਵੀ ਇੱਧਰ ਬਰਸਾਤ ਪਾਤੀ, ਸਾਡੀ ਰਸੋਈ ਗਿੱਲੀ ਕਰਤੀ। ਕੋਈ ਨਹੀਂ ਭਾਈ, ਤੇਰੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ, ਤੂੰ ਸਭ ਦੇ ਭਾਈ ਸਭ ਬਾਰੇ ਸੋਚਦਾ। ਕਿਆ ਪਤਾ ਕਿਹਨੂੰ ਮੀਂਹ ਦੀ ਲੋੜ ਸੀ, ਕਿਸੇ ਨੂੰ ਨਹੀਂ ਸੀ। ਜਿਹੜੀ ਇੰਨੀ ਗਰਮੀ ਵੀ ਹੋ ਗਈ ਸੀ ਇੱਕ ਦੋ ਦਿਨ ਤੇ। ਤੇ ਹੁਣ ਚੱਲਦੇ ਆਪਾਂ ਸਿੱਧਾ ਸੋਨੀ ਕੋਲ। ਕੱਲ ਅਸੀਂ ਆਹ ਸਾਰੀਆਂ ਟਾਈਲਾਂ ਕੱਢ ਕੇ ਨਾ ਇੱਥੇ ਲਾਤੀ ਸਾਈਡਾਂ ਪਰ ਆਹ ਸਾਰਾ ਆਹ, ਤੇ ਇੱਧਰ ਵਿਹੜਾ ਕਰਤਾ ਸੀ ਖਾਲੀ ਸਾਰਾ ਹੀ। ਇੰਨਾ ਭਰਤ ਪਊਗਾ ਥੱਲੇ? ਹਾਂ,
ਇਹਦਾ ਥੱਲੇ ਟਾਇਲ ਲੱਗ ਜਾਣੀ ਜੀ, ਭਾਰਤ ਕਾਹਨੂੰ ਆਈ। ਇਹਦਾ ਲੈਵਲ ਕੱਢਿਆ ਸੀ ਹੁਣ।
ਨਹੀਂ, ਇਹਦਾ ਇਹੀ ਟਾਇਲ ਲੱਗੂ, ਹੋਰ ਲੱਗੂਗੀ ਹਲੇ?
ਇਹ ਵੀ ਲੱਗ ਜੂਗੀ, ਸਟਾਰਟਿੰਗ ਵਾਲੀ ਵੀ ਲੱਗ ਜੂਗੀ।
ਅੱਛਾ, ਇੰਨਾ ਨਾ ਚੱਕਦੀ ਯਾਰ, ਇਹ ਤਾਂ ਬਹੁਤ ਚੱਕ ਹੋ ਜਾਣਾ ਫਿਰ।
ਇੱਥੇ ਤੇ ਲੈ ਕੇ ਨਾ ਉਹ ਛੱਤ ਤੇ ਮਿਲੀ ਟਾਇਲ, ਮੈਂ ਪੂਰੀ ਟਾਇਲ ਆਉਂਦੀ।
ਹੂੰ। ਅੱਛਾ, ਪੂਰੀ ਆ ਜਾਂਦੀ ਫਿਰ ਥੱਲੇ, ਹੋਰ ਕਟਿੰਗ ਲੱਗ ਜੂ।
ਕਟਿੰਗ ਵਾਲਾ ਵੀ ਲੱਗ ਥੱਲੇ ਕੱਢਤਾ ਉਹ।
ਠੀਕ ਹੈ, ਠੀਕ ਹੈ, ਜੇ ਥੱਲੇ ਲਾ।
ਇਹ ਹੁਣ ਉੱਪਰ ਕੱਢਿਆ, ਉੱਪਰ ਪੈਣਾ।
ਚੱਲ ਦੇਖ ਲੈਂਦੇ ਹਾਂ, ਦਿਖਾ ਕਲਾ ਕ੍ਰਾਂਤੀ ਫਿਰ ਕੋਈ ਨਾ ਕੋਈ। ਉਹ ਸੋਨੀ, ਤੈਨੂੰ WhatsApp 'ਤੇ ਭੇਜੀ ਮੈਂ, ਦੇਖੀ।
ਆ ਗਿਆ ਇੱਕ ਵਧੀਆ ਲੱਗੀ ਤੇਰੀ।
ਕਿਹੜੀ?
ਜਿਹੜਾ ਮਰਜ਼ੀ ਪੈਨਲ ਰੱਖ ਲਈਏ ਫਿਰ ਉੱਪਰ ਇਹ
ਆਹ ਥੱਲੇ ਵਾਲੀ, ਆਹ ਕਹਿੰਦਾ ਥੱਲੇ ਲਾਉਣਾ ਯਾਰ ਮੈਂ।
ਆ ਤਾਂ LED ਲੱਗੀ ਵੀ ਬਾਈ ਲਾਈਟ ਵਿੱਚ।
ਹੈਂ, ਲੈ
ਆ ਚੀਜ਼ ਹੈ, ਉਹ ਹੈ ਹੀਟਰ ਆ ਬਾਈ, ਇਹ ਦੂਸਰਾ
ਹੀਟਰ ਦੀ ਹੈ, ਹਾਂ ਇਹੀ ਟਾਈਪ ਹੈ ਇਹ ਲਾਉਣਾ ਆਪਾਂ ਨੇ।
ਹੀਟ ਟਾਈਪ ਹੈ ਬਾਈ ਇਹ। ਹਾਂਜੀ, ਇਹ ਲੱਗ ਜੂਗੀ ਇਹ ਜਿਹੜੀ ਕਿ ਹੀਟ ਉਹ ਹੁੰਦੀ ਭਾਈ ਚੰਡੀਗੜ੍ਹ ਤੋਂ।
ਕਿੱਥੋਂ ਮਿਲੂਗਾ ਇਹ? ਮਿਲ ਜੂ, ਚੱਕ ਲਈਏ ਫਿਰ। ਕਰੋ ਇਹਦਾ ਕਰ ਦਿਓ, ਦੇਖੋ ਸਾਈਜ਼ ਕੱਢਣਾ ਪੈਣਾ ਆਪਾਂ ਨੂੰ ਫਿਰ।
ਦੇਖ ਤੂੰ ਠੀਕ ਆ ਇਹ?
ਆਹ ਚੀਜ਼ ਆਹੀ ਕਹਿੰਦਾ ਮੈਂ ਲਾਉਣੇ ਨੂੰ, ਆਹ ਬਣਾ ਦੇ।
ਜਿੰਨੇ ਵੀ ਉਹ ਬੈਠੇ ਆ ਨਾ ਆਪਣੇ ਲਾਈਟ ਮਾਰਕੀਟ ਵਾਲਾ, ਉਹਨਾਂ ਤੋਂ ਮਿਲ ਜਾਣਾ।
ਹਾਂ,
ਬਸ ਇੱਥੇ ਮਾਰ, ਇੱਥੇ ਮਾਰ। ਬਸ ਬਸ ਠੀਕ ਆ।
ਇਹ ਮੈਂ ਤੈਨੂੰ ਕੱਢ ਕੇ ਭੇਜ ਦੇਣਾ ਦੋਏ ਦੋਨਾਂ ਸਾਈਡ ਤੇ।
ਬਸ ਬਸ
ਆਹ
ਉਹ ਚੀਜ਼ ਬਣਨੀ
ਠੀਕ ਆ, ਉਹ ਚੀਜ਼
ਜਿਹੜੀ ਕਲਰ ਆ ਚੇਂਜ ਕਰ ਲੈਂਦੇ ਉਹ ਆਪਾਂ ਕੋਈ ਹੋਰ।
ਇੱਧਰ ਵੀ।
ਨਾ ਨਾ ਵਧੀਆ ਕਲਰ ਆ ਬਾਈ, ਮਾੜਾ ਕਲਰ ਆ ਇਹ।
ਹਾਂ ਹਾਂ,
ਇਹਦੇ ਉੱਪਰ ਕੋਈ ਜਿਹੇ ਕਲਰ ਆਉਣੇ ਹੁੰਦੇ ਨੇ? ਕੋਈ ਕਲਰ ਤਾਂ ਸਾਡੇ ਹਿਸਾਬ ਨਾਲ ਲਾ ਕੇ ਦੇਖ ਲਓ।
ਠੀਕ ਆ ਬਾਈ ਦੀ ਗੱਲ।
ਉਹਦੇ ਫਿਰ ਤਾਂ ਕਾਪੀ ਹੋ ਜਾਣੀ ਯਾਰ।
ਕਾਪੀ ਪਤਾ ਨਹੀਂ ਕਿੱਥੇ ਦੀ ਬਣੀ ਵੀ ਕਾਪੀ ਇਹ।
ਚੱਲ ਕਾਪੀ ਨਾ ਵੀ ਕਰੋ, ਕੋਈ ਨਹੀਂ, ਕਲਰ ਜਿਹੜਾ ਲਿਆਉਣਾ ਹੋਇਆ ਕਲਰ ਲਿਆ, ਪਰ ਪਤਾ ਕੀ ਹੈ, ਜੇ ਤੇ ਹੁਣ ਲਾਉਣਾ ਹੀ ਹੈ ਨਾ ਕਲਰ, ਕਰੈਲਿਕ ਸ਼ੀਟ ਦਾ ਕਲਰ ਰੱਖਿਓ ਫਿਰ।
ਹਾਂ, ਕਲਰ ਹੋਰ ਪਾ। ਹਾਂ ਹਾਂ,
ਪਾਲਸ਼
ਸੁਣ ਲਓ,
ਸਭ ਤਾਂ ਪਾਲਸ਼ ਦਾ ਕੰਮ ਨਾ ਹੋਵੇ, ਕਰੈਲਿਕ
ਦਾ ਕੰਮ ਨਾ ਹੋਵੇ ਇਹਦੇ 'ਚ ਕੋਈ ਵੀ ਫਿਰ।
ਬਸ ਠੀਕ।
ਸ਼ੀਟ ਦਾ ਉਹ ਰੱਖਿਓ।
ਉਹਨੇ ਪਤਾ ਕਿਆ ਕਹਿਣਾ ਤੇਰੇ ਨੇ, ਉਹਨੇ ਕਹਿਣਾ ਮੈਂ ਆਪਦੇ ਨਾਲ ਦੇ ਪਾਲਸ਼ ਵਾਲੀ, ਫੇਰ ਇਹਨੇ ਖਰਾਬ ਹੋ ਜਾਣਾ।
ਹਾਂ
ਹਾਂ,
ਅੱਛਾ,
ਜਾਂ ਪਾਲਸ਼ ਵਾਲੀ ਕਰਾ ਲਾ ਸਾਰੀ,
ਜਾਂ ਪਾਲਸ਼ ਵਾਲਾ ਰੱਖਿਓ ਸਾਰੀ, ਜਾਂ ਫਿਰ ਸਾਰੀ
ਹਾਂ
ਜਿਕਣਾ ਹੁਣ ਇਹਦੇ ਪਰ ਟੀਕੋ ਹੋਣੀ ਆ ਬਾਈ,
ਕਰੈਲਿਕ ਸ਼ੀਟ ਦਾ ਰੱਖਿਓ।
ਹਾਂ ਹਾਂ,
ਕਿ ਇਹ ਕੰਮ ਕਰ ਲਾ।
ਚੱਲ ਆਪਾਂ ਜਾਂਦੇ ਜਾਂਦੇ ਫੋਨ ਕਰ ਲੈਂਦੇ ਹਾਂ।
ਦੇ ਸੁਣ ਲੈ, ਮੈਂ ਤੈਨੂੰ ਗੱਲ ਸਹੀ ਦੱਸੂਗਾ, ਖਰਚਾ ਬੇਸ਼ੱਕ ਹੁੰਦਾ ਬਾਈ।
ਹਾਂ ਹਾਂ,
ਦੇਖ, ਉਹ ਉੱਥੇ ਤੇਰਾ ਕਲਰ ਪਾਲਸ਼ ਹੋਣੀ ਹੈ ਡੀਕੋ।
ਨਾ ਡਿੱਕ ਹੋਣੀ ਤੇ ਪਰ।
ਇੱਥੇ ਕਰਾ ਲਾ, ਹੋ ਗਿਆ।
ਹਾਂ ਹਾਂ,
ਇੱਥੇ ਤੇਰਾ ਫਰਨੀਚਰ ਆ ਗਿਆ, ਸਾਰੇ ਪਾਲਸ਼ ਚ ਆਉਣਾ ਹੈ।
ਅੱਛਾ, ਵੀ ਨਾਲ ਮਿਲਦਾ ਜੁਲਦਾ ਜੀ।
ਤੇਰੀ ਇਹਦੀ ਸਾਰੀ ਸਿਮਟਰੀ ਇੱਕ ਬਣ ਜਾਣੀ ਬਾਬੇ।
ਅੱਛਾ,
ਉਹ ਤਾਂ ਸਾਰਾ ਡੀਕੋ ਡੀਕੋ ਹੋਣਾ।
ਠੀਕ ਆ। ਉਸ ਤੋਂ ਬਾਅਦ ਤੇਰੇ ਦਰਵਾਜ਼ੇ ਹੋ ਗਏ, ਤੈਨੂੰ ਇੱਥੇ ਬੈਠੇ ਤੈਨੂੰ ਪਾਲਸ਼ ਦਿਖੂਗੀ ਅਗਲੇ ਨੂੰ, ਕਮਰੇ 'ਚ ਕਿਸੇ ਨੇ ਨੀ ਜਾਣਾ ਗੈਸਟ ਨੇ ਤੇਰੇ ਨੇ ਕੀ ਰਹਿਣਾ, ਇਹ ਸਾਰਾ ਤੇਰਾ ਪਾਲਸ਼ ਦਾ ਕੰਮ ਹੋ ਜਾਊਗਾ ਫਿਰ।
ਹਾਂ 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 ਹਾਂ।
ਮੰਨ ਲਓ ਉਹ ਤਾਂ ਡੀਕੋ ਹੋਣਾ ਹੀ ਹੋਣਾ ਜੀ ਤੁਹਾਡਾ।
ਲਾਡੇ ਤੂੰ ਦੱਸ, ਤੇਰੀ ਸਲਾਹ ਲੈਣੀ ਹੈ, ਕਿਆ ਕਰੀਏ?
ਉਹ ਡੀਕੋ ਗਲੋਸੀ, ਡੀਕੋ ਗਲੋਸੀ ਹੋਣਾ ਜੀ ਉਹ।
ਉਹਦਾ ਡਿੱਕੋ, ਪਰ ਡਿੱਕੋ ਹੋ ਗਈ ਉਹਦਾ। ਹਾਂ, ਡਿੱਕੋ ਗਲੋਸੀ ਹੋ ਗਿਆ ਆਪਣਾ।
ਠੀਕ ਹੈ ਜੀ।
ਹਾਂ ਹਾਂ,
ਅਗਰ ਇੱਥੇ ਇੱਕ ਉਹ ਲਾਉਂਦੇ ਆ ਨਾ ਸ਼ੀਟ ਜਿਹੜੀ ਕਰੈਲਿਕ ਇਹਦੇ ਨਾਲ ਦੀ ਆਉਂਦੀ ਹੈ, ਜਿੱਦਾਂ ਕਿ ਨਾਮ ਪਤਲੇ ਵਾਲੀ, ਜਿੱਦਾਂ ਹੁਣ ਆਪਾਂ ਨੇ ਆਹ ਲੈਂਦੀ ਨਾ ਮੋਟੀ ਜਿਹੀ ਆਉਂਦੀ ਹੈ ਨਾ।
ਉਹ ਚਮਕੀਲੀ ਜੀ, ਚਮਕੀਲੀ ਜਿਹੀ ਹੁੰਦੀ ਆ। ਹਾਂ, ਚਮਕੀਲੀ ਹੁੰਦੀ ਆ, ਗਲੋਸੀ ਟਾਈਪ।
ਹਾਂ, ਠੀਕ ਆ, ਗਲੋਸੀ ਟਾਈਪ ਉਹ ਲੱਗ ਗਈ, ਉਹ ਚੀਜ਼ ਨੇ ਅਲੱਗ ਸ਼ਾਈਨ ਦੇ ਦੇਣੀ ਆ, ਬਾਕੀ ਪਾਲਿਸ਼ ਅਲੱਗ ਹੋ ਜੂਗੀ, ਇਹ ਚੀਜ਼ ਤੁਹਾਡੀ ਮੈਟਰ ਅਲੱਗ ਹੋ ਜੂਗਾ।
ਹਾਂ, ਚੱਲ
ਤੁਹਾਡਾ ਕੰਪਿਊਟਰ ਵਾਲਾ ਮੰਦਰ ਦਾ ਹੋ ਗਿਆ, ਇੱਧਰ ਹੋ ਗਿਆ।
ਇਹ ਹੁਣ ਜਾ ਕੇ ਦੇਖ ਕੇ ਆਉਂਦੇ ਆਪਾਂ, ਫਿਰ ਦੇਖ ਕੇ ਆਉਂਦੇ ਆ।
ਹਾਂ, ਤੇ ਮੈਂ ਇੱਕ ਕੋਲੇ ਫੋਟੋ।
ਇਹ ਕੱਢੀ ਫੋਟੋ, ਫੋਟੋ ਕੱਢੀ ਉਹ ਦਿਖਾਈ, ਫੋਟੋ ਦਿਖਾਈ ਇੱਕ ਮਿੰਟ
ਠੀਕ ਆ, ਤਾਂ ਮੰਨ ਲਓ ਵੀ ਹੋਰ ਪਾਸੇ ਨੂੰ ਮੜੀ ਉਹ ਕਰ ਲਓ।
ਯਾਰ। ਉਹਦੇ ਵਿੱਚ ਨਾ ਆਪਾਂ ਨੇ ਚੀਜ਼ ਉਹ ਨਹੀਂ ਪਾਉਣੀ ਇੱਕ ਚੀਜ਼ ਯਾਰ, ਥੋੜੇ ਇਹ ਬੰਦ
ਉਹ ਚੋਈ ਆ ਬਾਈ, ਉਹ ਕੱਢ ਲਾ।
ਆਹ ਨਾ ਪਿੱਛੇ ਆਹ ਨੇ ਕੱਟ ਨਹੀਂ ਯਾਰ ਇੱਧਰ ਦਿਖਾਉਣੇ ਆਪਾਂ ਨੇ।
ਪਲੇਨ ਆ,
ਇਹ ਨਾ ਆਪਾਂ ਨੇ ਪਲੇਨ ਕਰਨ ਜਾਂ ਇਹਦੇ ਪਿੱਛੇ ਪਲੇਨ ਸੀਟ ਲਾ ਲਈ ਕੋਈ।
ਪਲੇਨ ਸ਼ੀਟ ਲਾ ਲਾ।
ਆਹ ਕੱਟ ਜੀ ਨਹੀਂ ਲਾਉਣੇ, ਇਹ ਥੋੜੀ ਗਰਦ ਭਰ ਜਾਂਦੀ ਫਿਰ ਇਹਨਾਂ ਵਿੱਚ ਯਾਰ।
ਲੂਵਰ ਨਹੀਂ ਲਾਉਣੇ, ਲੂਵਰ ਨਹੀਂ ਲਾਉਣੇ।
ਹਾਂ, ਲੂਵਰ ਨਹੀਂ ਲਾਉਣੇ ਹੈਗੇ ਯਾਰ, ਬਹੁਤ ਲੂਵਰ ਲਾਤੇ ਚਾਰੇ ਪਾਸੇ, ਲੂਵਰੇ ਲੂਵਰ ਲਾਤੇ, ਇੱਥੇ ਕੋਈ ਹੋਰ ਕਰੋ ਯਾਰ।
ਉਹ ਤਾਂ ਸ਼ੀਟ ਦੂਈ ਲਾ ਦੋ।
ਆਹ ਫਿਰ ਆਪਾਂ ਨੂੰ ਚੰਡੀਗੜ੍ਹ ਤੋਂ ਲਿਆਉਣਾ ਪੈਣਾ ਆਪਾਂ ਨੂੰ ਫਿਰ ਜੁਗਾੜ 'ਚ ਤਾਂ ਜਗ੍ਹਾ ਕੱਟ ਕੇ ਉਨੀ ਕੁ। ਇਹ ਤਾਂ ਚੱਲ ਬਾਅਦ 'ਚ ਤੁਸੀਂ ਬਣ ਕੇ ਬਾਅਦ 'ਚ ਹੀ ਕੱਟ ਕੇ ਪੈ ਜੂਗੇ ਤਾਂ।
ਇਹ ਫਿਰ ਉਹ ਗਾਹਾਂ ਮਿਲਣਾ ਯਾਰ, ਉਹ ਸਾਲਾ ਕਿਆ ਉੱਥੇ ਉਹ ਸੁਹਾਣੇ ਮਿਲ ਜਾਣਾ, ਮਨੀ ਮਾਜਰੇ ਜਿਹੜਾ ਉਹ ਆ ਤੇਰਾ।
ਸੋਹਾਣੇ ਮਿਲਣਾ ਬਾਈ ਹੈ, ਮਨੀ ਮਾਜਰੇ ਸੋਹਾਣੇ 43 ਦੀਆਂ ਲਾਈਟਾਂ ਚ।
ਉਹ ਮਨੀ ਮਾਜਰੇ ਯਾਰ ਮੈਂ।
ਮੈਂ ਦੇਖਿਆ ਤਾਂ ਮੈਂ
ਰਾਮਦੁਆਰ ਤੇ ਮਿਲ ਜਾਣਾ।
ਹਾਂ, ਰਾਮ ਦਰਬਾਰ ਵੀ ਮਿਲ ਜਾਣਾ।
ਹਾਂ, ਰਾਮਦਵਾਰ 43 ਦੇ ਉਧਰ ਦੇ ਹਿਸਾਬ ਮਿਲ ਜਾਣਾ।
ਰਾਮਦੁਆਰ ਮਿਲ ਜਾਣਾ।
ਆਏ ਤਾਂ ਇਹ ਵੀ ਮੰਗਾ ਦੂੰਗੇ, ਇਹਨਾਂ ਨੇ ਮੰਗਾ ਦੇਣਾ, ਇਹਨਾਂ ਨੇ ਨਾਲ ਤਰੀ ਮੰਗਾ ਦੂੰਗਾ।
ਹੈਂ ਕਿਹਨਾਂ ਨੇ ਪੁੱਛ ਲੈਂਦੇ ਜਾ ਕੇ। ਸੋਨੀ ਜਿਹੜਾ ਸਾਡਾ ਕਾਰਪੈਂਟਰ ਵਾ, ਥੋੜਾ ਥੋੜਾ ਟੀਕਾ ਲਾਉਂਦਾ, ਕਹਿੰਦਾ ਜੇ ਮੈਂ ਇਕੱਠਾ ਲਾ ਦੇਵਾਂ ਨਾ ਬੰਦੇ ਤੜਪ ਜਾਂਦੇ ਆ। ਅੱਜ ਫੇਰ ਟੀਕਾ ਲਾਊਗਾ ਥੋੜਾ ਜਿਹਾ। ਤੇ ਹੁਣ ਜਾ ਕੇ ਆਰਕੀਟੈਕਟ ਨਾਲ ਸਲਾਹ ਕਰਦੇ ਆ ਤੇ ਟੀ ਪੈਨਲ ਵੀ ਕਿਹੜਾ ਲਵਾਈਏ, ਪਾਲਿਸ਼ ਮੰਗਵਾ ਦਈਏ ਇੱਕ। ਆ ਜਾ ਵੀ ਸੋਨੀ ਓਏ, ਚੱਲ ਭਾਈ ਆ ਗਏ ਮੁੜ ਕੇ। ਹੈਂ ਤੂੰ ਹੱਸਦਾ।
ਆ ਜੇ ਮੁੜ ਕੇ।
ਲੈ ਭਾਈ ਅੱਜ ਤਾਂ ਤੇਰੀ ਜ਼ਿਆਦਾ ਜ਼ਰੂਰਤ ਦੀ, ਕਿਉਂਕਿ ਬਰਸਾਤ ਪੈ ਰਹੀ ਆ, ਇਸ ਕਰਕੇ ਬਰਸਾਤ ਵਿੱਚ ਫਿਰ ਤਾਂ ਭਾਈ ਜਾਣਾ ਹੀ ਪੈਂਦਾ ਗੱਡੀ ਲੈ ਕੇ। ਮੀਂਹ ਕਣੀ ਤੇ ਲੱਤੀਆਂ ਹੋਈਆਂ ਗੱਡੀਆਂ।
ਆ ਜਾ ਵੀ, ਤੈਨੂੰ ਟੌਫੀ ਖਿਲਾਵਾਂ।
ਹਾਂਜੀ।
ਹਾਂ ਲੈ ਫੜ।
ਮਿੱਠਾ ਮੂੰਹ ਕਰਾਉਂਗਾ ਪਹਿਲਾਂ।
ਫਿਰ ਤੈਨੂੰ ਖਿਲਾਉਂਦਾ ਬਾਅਦ ਚੰਗਾ ਵਾ। ਤੂੰ ਬੋਲਦਾ ਬਹੁਤ ਆ ਨਾ, ਚੰਗਾ ਦੇ ਦਿਓ ਬੰਦੇ ਨੂੰ, ਫਿਰ ਬੋਲਦਾ ਘੱਟ ਆ। ਮੈਂ ਤਾਂ ਹੀ ਇਲਾਜ ਰੱਖਿਆ ਕਿ ਬੰਦੇ ਦਿਮਾਗ ਖਾ ਲੈਂਦੇ ਨਾ, ਮੈਂ ਮੂੰਹ ਚ ਪਾ ਦੇ ਚੰਗਾ ਜਦੇ ਬੋਲਤੇ ਹੀ ਬੰਦ।
ਉਹ ਚੱਬੀ ਜਾਂਦਾ
ਉਨੀ ਦਾ ਕੰਮ ਤਾਂ ਉਹ ਆ ਜੀ, ਜ਼ੋਰ ਕਾ ਝਟਕਾ ਧੀਰੇ ਸੇ ਲੱਗੇ।
ਇਹ ਝਟਕਾ ਹੌਲੀ ਹੌਲੀ ਦਿੰਦੇ।
ਇਹ ਝਟਕਾ ਹੌਲੀ ਹੌਲੀ ਦਿੰਦਾ ਇਹ। ਠੀਕ ਏਦਾਂ ਹੀ ਆ ਨਾ।
ਠੀਕ ਹੈ, ਠੀਕ ਹੈ।
ਤੇ ਮੈਨੂੰ ਕਹਿੰਦਾ ਜੇ ਮੈਂ ਤੇਰੇ ਇਕੱਠਾ ਸਮਾਨ ਚੁਕਾ ਲੈਂਦਾ ਨਾ, ਤੇਰਾ ਧੂੰਆਂ ਨਿਕਲ ਜਾਣਾ। ਕਹਿੰਦਾ ਹੌਲੀ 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 ਹੌਲੀ।
ਥੋੜਾ ਜਿਹਾ ਸਾਹ ਤਾਂ ਆਉਂਦਾ, ਫੇਰ ਸਾਹ ਬੰਦ ਹੋ ਜਾਂਦਾ ਕਈ ਵਾਰ।
ਹਾਂ।
ਹਾਂ, ਨਵੇਂ ਨਵੇਂ ਜੇ ਘੈਂਟ ਘੈਂਟ ਜੇ ਇਹੀ ਲਾਏ ਤੇ ਨਾ ਪਹਿਲਾਂ ਆਪਾਂ ਨੇ ਲਾ ਦੇ, ਇਹੀ ਲਾ ਦੇ ਫਿਰ।
ਹਾਂਜੀ, ਇਹ ਆ ਗਿਆ ਬਲੈਕ।
ਜਿਹੜੇ ਤੁਸੀਂ ਲੁਕੋ ਕੇ ਰੱਖੇ ਹੋਏ ਆ ਜੀ,
ਇਹ ਸਭ ਤੋਂ ਪਿਆਰਾ ਹੈਂਡਲ ਹੈ। ਹੋ ਗਿਆ, ਅਸੀਂ ਇਹੀ ਰੱਖਿਆ ਸੀ ਬਲੈਕ 'ਚ।
ਇਹੀ ਤਾਂ ਪਹਿਲਾਂ ਵੀ ਆਪਣਾ।
ਇਹੀ ਆ।
ਹਾਂਜੀ ਹਾਂਜੀ।
ਨਹੀਂ, ਆਪਣਾ ਥੋੜਾ ਦੂਜਾ ਤਾਂ ਮਹਿੰਗਾ ਨਾ ਯਾਰ। ਫੋਟੋ ਮੰਗਾਵਾ
ਨਹੀਂ।
ਮੈਂ ਮੰਗਾਉਂਦਾ।
ਪਿਆ ਆਪਣਾ ਕਰਾਂ ਤੇ ਉਹ ਬਣਾਈ ਹੋਣੀ ਵੀਡੀਓ। ਉਹ ਮੈਂ ਥੋੜਾ ਜਿਹਾ ਉਹ ਤੇ ਮੇਰੇ ਖਿਆਲ 'ਚ ਯਾਰ
ਹਾਂ ਸਰ, ਮੈਂ ਦੇਖਦਾ ਹਾਂ।
ਵੀਰ ਜੀ ਉਹਨਾਂ ਦਾ ਵੀ ਰੂਮ ਤਿਆਰ ਹੋ ਰਹੇ ਆ। ਤੇ
ਆ ਦਿਖਾਇਓ ਜਰਾ।
ਅੱਛਾ, ਇਹ ਜਿਹੜੇ ਸਿਲਵਰ 'ਚ ਬਣਾਤਾ ਸੀ ਸਾਰੇ ਹੈ ਜੀ।
ਹਾਂਜੀ ਹਾਂਜੀ, ਇਹ ਤਿੰਨ ਪੱਲੇ ਲੱਗੇ ਜੀ।
ਅੱਛਾ, ਤਿੰਨ ਪੱਲੇ ਲੱਗ ਗਏ, ਠੀਕ ਹੈ ਜੀ। ਠੀਕ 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 ਠੀਕ।
ਇੱਧਰ ਆ ਗਿਆ।
ਇੱਧਰ ਆ ਟੀਵੀ ਪੈਨਲ ਹੋ ਗਿਆ ਜੀ ਆਪਣਾ ਹੈ ਜੀ।
ਹਾਂ, ਟੀਵੀ ਪੈਨਲ ਹੋ ਗਿਆ। ਇੱਧਰ ਸਰ ਬੈਡਰੂਮ ਇੱਧਰ ਆਏਗਾ।
ਹਾਂ ਹਾਂ ਹਾਂ। ਆਹ ਥੱਲੇ ਫਿਰ ਫਰਸ਼ ਦਾ ਕੀ ਕਰੂੰਗਾ ਜੀ, ਕੱਟ ਬਣਾਉਣ?
ਇਹ ਅਜੇ ਕਰਾਉਣੀ ਹੈ ਭਾਜੀ, ਇਹ ਸਾਰਾ ਕੰਮ ਹੋਣਾ ਜੀ, ਅਜੇ ਚੱਲ ਰਿਹਾ ਤਿਆਰੀ।
ਅੱਛਾ ਅੱਛਾ, ਜਾਣੀ ਹੁਣ ਪੈਸੇ ਲਾ ਰਹੇ ਆ ਹੈਂ।
ਹਾਂਜੀ,
ਅੱਛਾ, ਉੱਪਰ ਉੱਪਰ ਵੀ ਕਰਤਾ ਹੈ ਜੀ। ਠੀਕ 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 ਆ।
ਅੱਜ ਹੁਣ ਕਿਚਨ ਵੀ ਦੇਖ।
ਕਿਚਨ ਦਿਖਾਓ ਜੀ ਮਾੜੀ ਜੀ,
ਇੱਧਰ ਕੀ ਦਿਖਾਇਆ?
ਜਾਂ ਦੇਖਿਆ ਜਾ ਕੇ।
ਇੱਧਰ ਕਿਚਨ ਆਓ ਜੀ, ਦੇਖੋ ਫੋਟੋ ਲੈ ਲਓ ਜਰਾ।
ਕੀ ਹਾਲ ਹੈ ਵੀਰੇ? ਹਾਂ ਹਾਂ ਹਾਂ। ਅੱਛਾ ਜੀ, ਇੱਧਰ ਕਿਚਨ ਹੋ ਗਿਆ ਜੀ ਆਪਣਾ।
ਇਹ ਪੁਸ਼ ਇੱਧਰ ਪੁਸ਼ ਕੈਚਰ ਹੀ ਲਾਇਆ ਆ, ਦਿਖਾਇਓ ਭਾਜੀ ਪੁਸ਼ ਕੈਚਰ ਭਾਜੀ।
ਇੱਕ ਮਿੰਟ, ਇੱਕ ਮਿੰਟ ਜੀ ਮਾੜਾ। ਅੱਛਾ ਜੀ, ਇਹ ਕਿਚਨ ਤੁਸੀਂ ਬਣਾ ਰਹੇ ਆ?
ਇਹ ਆ ਗਿਆ ਜੀ। ਹਾਂਜੀ ਹਾਂਜੀ, ਇਹ ਬਣਾ ਰਹੇ ਜੀ।
ਹਾਂ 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 ਹਾਂ।
ਇਹ ਚੱਲਦੇ ਅੱਜ ਕੱਲ੍ਹ ਜੀ।
ਉਹ ਵੈਰੀ ਗੁੱਡ।
ਇੱਧਰ ਵੀ ਲਾਈਟਾਂ ਜੀ ਆਇਓ ਜਰਾ,
ਉਹ ਸਾਰੇ ਤੇ
ਉਹ ਪਰਾਂ ਸੋਚਦਾ।
ਹਾਂ, ਧੂੜੇ ਪੱਟੀ ਪਈ ਹੈ ਤੁਸੀਂ ਤਾਂ ਯਾਰ।
ਦੇਖਿਓ ਭਾਈ।
ਇੱਧਰ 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 ਇੱਧਰ
ਇੱਧਰ ਇੱਧਰ ਇੱਧਰ ਦਿਖਾ।
ਆਹ ਹੈਂਡਲ ਆ ਗਿਆ, ਆ ਵੀ ਖੋਲ੍ਹੋ ਜਰਾ। ਉਹ ਪੁਸ਼ ਕੈਚਰ ਦਿਖਾਇਓ ਭਾਜੀ, ਕਹਿੰਦੇ ਖਰਾਬ ਹੋ ਜਾਂਦੇ ਆ।
ਹੂੰ,
ਲੱਗੇ ਨੇ।
ਹਾਂ, ਆਹ ਦੇਖਿਓ, ਅਸੀਂ ਪੁਸ਼ ਕੈਚਰ ਲਾਇਆ ਭਾਜੀ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ।
ਇੱਧਰ ਆਪਣਾ ਲਾ ਕੇ ਆਪਣਾ ਉਦੋਂ ਬੰਦ ਕਰ ਦੇਣਾ।
ਆਹ ਪੁਸ਼ ਕੈਚਰ ਲੱਗ ਗਿਆ।
ਇੱਧਰ ਵੀ ਖੋਲੇ ਭਾਜੀ।
ਇਹ ਅਜੇ ਲਾਉਣੇ ਆ ਜੀ।
ਇੱਧਰ ਲਾਉਣੇ
ਇਹ ਕਿੰਨੇ ਦੀ ਤਿਆਰ ਕਰੀ ਸਾਰੀ? ਕਿੰਨੇ ਇਹ ਟੋਟਲ ਕਿੰਨੇ ਦੀ ਬਣ ਜੂਗੀ ਕਿ?
ਕਿਚਨ ਲਾਉਣੇ ਆ ਜੀ। ਇਹ ਸਮਾਨ ਭਰਾ ਜੀ।
ਅੱਛਾ, ਨਹੀਂ ਤੁਸੀਂ ਆਪਣੀ ਲੇਬਰ ਲੈ ਰਹੇ ਆ, ਤੁਸੀਂ ਸਕੁਅਰ ਫੁੱਟ ਪਰ ਕਰਿਆ ਹੋਇਆ ਸਮਾਨ ਇਹਨਾਂ ਦਾ।
ਸਕੁਅਰ ਫੁੱਟ, ਹਾਂ, ਸਕੁਅਰ ਫੁੱਟ ਹਿਸਾਬ। ਹਾਂ, ਜੇ ਵਿਦ ਉਹ ਮਰਜ਼ੀ ਹੈ, ਜੇ ਵਿਦ ਮਟੀਰੀਅਲ ਕਰਨਾ ਉਹ ਵੀ ਹੁੰਦਾ, ਲੇਬਰ ਰੇਟ ਦੇ ਕਰਦੇ ਤਾਂ ਵੀ ਹੁੰਦਾ।
ਹਾਂ ਹਾਂ, ਜੇ ਵਿਦ ਮਟੀਰੀਅਲ ਕਰਾਉਂਦੇ ਆਪਾਂ ਕਿੰਨੇ ਕੁ ਦਾ ਬਣ ਜੂਗਾ ਸਾਰਾ ਇਹ?
ਇਹ 2500 ਸਕੁਅਰ ਫੁੱਟ ਚੱਲਦੇ ਨੇ,
ਤੁਹਾਡਾ ਕੀ ਸਾਈਜ਼ ਹੈ? ਸਕੇਅਰ ਸਾਈਜ਼ ਕੀ ਭਾਜੀ ਤੁਹਾਡਾ ਕਿਚਨ ਦਾ ਸਾਈਜ਼ ਕੀ?
ਸਾਈਜ਼ ਮੇਰੇ ਤਾਂ ਹੁਣ ਬਣੀ ਬਣੀ ਬਣੇ ਅੱਧਾ ਅੱਧਾ ਕੁ ਸਮਾਨ ਆ ਗਿਆ ਮੇਰੇ ਤਾਂ ਬਣ ਕੇ।
ਕਿਚਨ ਦਾ ਸਾਈਜ਼ ਕੀ ਹੈ?
ਮੇਰਾ ਹੈਗਾ 8 ਬਾਈ 14।
14 ਬਾਈ 8। 14 ਬਾਈ 8 ਤੇ ਤੁਹਾਡਾ ਲੱਗਣਾ ਭਾਜੀ, ਆਪ ਬਣਾਓਗੇ ਤੇ 14 ਬਾਈ 8 ਸਾਰਾ ਹੀ ਕੰਪਲੀਟ ਤਕਰੀਬਨ ਤੁਹਾਡਾ ਸਰ ਆਉਣਾ ਹੈ 1 ਲੱਖ ਰੁਪਏ ਦਾ ਸਮਾਨ ਲੱਗਣਾ ਟੋਟਲੀ, 30-35 ਹਜ਼ਾਰ ਰੁਪਏ ਲੇਬਰ, ਯਾਨੀ ਕਿ 1,35,000-40 ਹਜ਼ਾਰ ਚ
ਅੱਛਾ ਜੀ। ਹੂੰ ਹੂੰ ਹੂੰ।
ਮਤਲਬ ਡੇਢ ਦੇ ਵਿੱਚ ਵਿੱਚ ਹੋ ਸਕਦਾ, ਡੇਢ ਦੇ ਵਿੱਚ ਵਿੱਚ ਹੋ ਸਕਦਾ।
ਵਧੀਆ ਕਿਚਨ, ਵਧੀਆ ਕਿਚਨ।
ਜਿਹੜਾ ਮੇਰਾ ਉਹਨਾਂ ਨੇ ਬਣਾਇਆ 1,90,000 ਦੇ ਵਿੱਚ ਵਿੱਚ।
ਨਹੀਂ ਨਹੀਂ ਨਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹਾਂ, ਇਹ ਹੁਣ ਤੁਸੀਂ
ਆ ਟੈਂਡਮ ਵਗੈਰਾ ਭਾਜੀ ਦਿਖਾਇਓ ਜਰਾ।
ਅੜ ਕਰ ਕਰਨਾ
ਸਾਰੇ ਟੈਂਡਮ ਹੀ ਲੱਗੇ ਆ। ਖੋਲ ਕੇ ਦਿਖਾਓ, ਕੱਢਿਓ ਜਰਾ, ਦੇਖੋ ਜੀ।
ਮੈਨੂੰ 3D design ਦਿਖਾ ਦਿੰਦਾ ਇੱਕ ਮਿੰਟ, ਕਿੱਦਾਂ ਦਾ ਬਣਾਉਣੀ ਉਹਨਾਂ ਨੇ।
ਇਹ ਆਟੇ ਵਾਲਾ ਹੋ ਗਿਆ, ਆਟੇ ਵਾਲਾ,
ਅੱਛਾ, ਭਾਂਡਿਆਂ ਵਾਸਤੇ ਆ ਜੂਗਾ ਹੈ, ਆਟੇ ਵਾਲਾ, ਠੀਕ ਆ, ਢੋਲ।
ਉਹ ਖੋਲਿਓ ਭਾਜੀ ਪਰੇ।
ਹਾਂ, ਇਹ ਆਟਾ।
ਠੀਕ ਹੈ ਠੀਕ ਹੈ। ਇੱਧਰ ਥੋੜ੍ਹਾ ਵਾਸ਼ ਬੇਸਿਨ ਆ ਗਿਆ ਸਾਈਡ ਪਰ ਹੈ। ਠੀਕ ਹੈ ਠੀਕ ਹੈ ਠੀਕ ਹੈ।
ਭਾਈ ਤੁਸੀਂ ਆਪ ਬਣਾਉਣੀ ਸੀ ਕਿਚਨ ਨਾ ਯਾਰ।
ਟੀਵੀ ਪੈਨਲ ਬਣਾ ਰਿਹਾ ਜੀ ਆਪਣਾ ਹੈ ਜੀ।
ਇੱਧਰ ਵੀ ਬਣਾਇਆ ਨਾ ਟੀ ਵਨ ਲਈ
ਉਹ ਦੇਖ ਲਿਆ ਮੈਂ, ਉਹ ਤਾਂ ਦੇਖ ਲਿਆ ਮੈਂ।
ਉਹਦੇ ਡੀਕੋ ਹੋਣਾ,
ਹਾਂ।
ਹਾਂ ਹਾਂ ਹਾਂ।
ਡੀਕੋ ਹੋਣਾ।
ਮੈਂ ਕਲਰ ਸਭ ਤੋਂ ਪਹਿਲਾਂ ਆਹ ਲੈ ਕੇ ਗਿਆ ਤਾ ਘਰ ਵਾਸਤੇ, ਜਿਹੜਾ ਘਰਦਿਆਂ ਨੇ ਰਿਜੈਕਟ ਕਰਿਆ ਜੀ ਕਲਰ।
ਆਹ ਦੇਖੋ, ਅਸੀਂ ਇਹ ਲਾਇਆ ਹੋਇਆ, ਤੁਸੀਂ ਮੰਨੇ ਨਹੀਂ ਹੈ।
ਮੈਂ ਮੰਨੇ, ਘਰ ਦੇ ਮੰਨੇ ਨਹੀਂ ਕਲਰ।
ਹਾਂ ਬਸ ਇਹ ਕਲਰ ਬਹੁਤ ਪਿਆਰਾ ਹੈ ਜਿਹੜਾ ਕਲਰ ਇਹ ਵਾਲਾ।
ਮੈਂ ਆਹ ਲੈ ਕੇ ਗਿਆ ਤਾ ਪਹਿਲਾਂ ਘਰ ਵਾਸਤੇ। ਹਾਂ, ਇਹ ਸਦਾ ਬਹਾਰ ਆ ਨਾ ਤਾਂ ਕੋਈ।
ਆ ਵੀ ਆਹ ਸਾਰਾ ਇਹੀ ਕਰਵਾਇਆ ਜੀ, ਆਹ ਸਾਰੇ ਇਹੀ ਲਵਾਇਆ ਸਾਨੂੰ ਮੈਂ।
ਹਾਂਜੀ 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 ਹਾਂਜੀ। ਹੂੰ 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 ਹੂੰ। ਇੱਧਰ ਆਪਣੇ ਤਿੰਨ ਕਮਰੇ ਹੈ ਜੀ।
ਇਹ ਤਿਆਰੀ ਚੱਲ ਰਹੀ ਹੈ ਭਾਜੀ,
ਅੱਛਾ ਜੀ, ਕੋਈ ਨਹੀਂ ਜੀ, ਕੋਈ ਨਹੀਂ।
ਟਾਈਮ ਬਹੁਤ ਲੱਗਦਾ ਜੀ, ਟਾਈਮ ਬਹੁਤ ਲੱਗਦਾ।
ਟਾਈਮ ਤਾਂ ਲੱਗਦਾ ਹੀ ਕੰਮ ਤਾਂ ਲੱਗਦਾ ਹੀ ਲੱਗਦਾ ਜੀ ਟਾਈਮ ਤਾਂ। ਇੱਧਰ ਆਹ ਕਮਰਾ ਹੋ ਗਿਆ ਤੁਹਾਡਾ ਹੈ ਜੀ।
ਪੈਸੇ ਜਿਹੜੇ ਲੱਗਣੇ ਲੱਗਣੇ ਹੀ ਆ।
ਨਾ ਪੈਸੇ ਧੂੜ ਨਿਕਲ ਜਾਂਦੀ ਹੈ ਜੇ ਲੱਕੜ ਜ਼ਿਆਦਾ ਕੰਮ ਖਿੱਚਦੀ ਆ।
ਹਾਂ, ਸਹੀ ਗੱਲ ਹੈ, ਲੱਕੜ ਵਾਲੇ ਖਿੱਚਦੇ ਜ਼ਿਆਦਾ।
ਹਾਂ ਹਾਂ ਹਾਂ, ਅਸਾਂ ਸੇਮ ਸਾਡੇ ਵਾਲੇ ਨਾਲ ਦੀ ਲਾਤਾ ਤੁਸੀਂ ਇੱਥੇ ਵੀ ਨਾ।
ਹਾਂਜੀ ਹਾਂਜੀ ਹਾਂਜੀ, ਤੁਸੀਂ ਇਹ ਲਾਇਆ ਨਾ,
ਹਾਂਜੀ ਹਾਂਜੀ, ਅਸੀਂ ਵੀ ਇਹੀ ਲਾਇਆ।
ਉੱਪਰ ਲੂਵਰ ਲਾ ਦਾਂਗੇ ਜੀ, ਉੱਥੋਂ ਉੱਪਰ ਲੂਵਰ ਲੱਗ ਜਾਣਗੇ ਸਾਰੇ।
ਹਾਂ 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 ਹਾਂ। ਬੈੱਡ ਸਾਡੇ ਥੋੜ੍ਹੇ ਜਿਹੇ ਉੱਚੇ ਇਹਦੇ ਨਾਲੋਂ, ਬੈੱਡ ਥੋੜ੍ਹੇ ਜਿਹੇ ਉੱਚੇ ਸਾਡੇ ਇੱਥੇ ਕੁ ਹੋਣੇ ਆ।
ਹਾਂਜੀ, ਤੁਹਾਡੇ ਉੱਚੇ ਜੀ?
ਹਾਂ, ਹੁਣ ਸਾਡੇ ਮਹਿਕ ਦੀ ਹਾਈਟ ਤਾਂ 6 ਫੁੱਟ 3 ਇੰਚ ਆ, ਫਿਰ ਮੈਂ ਕਿਹਾ ਹਾਂ ਫਿਰ ਲੰਬੇ ਇਹ ਵੀ 6.5 ਕੁ ਰੱਖੇ ਆ।
ਅੱਛਾ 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 ਅੱਛਾ, ਹਾਈਟ ਜ਼ਿਆਦਾ ਹੈ। ਇਹ 6.5 ਹੈ, ਇਹ ਵੀ 6.5 ਰੱਖਿਆ ਜੀ ਇਹ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ। ਆਮ ਤਾਂ ਮੇਰੇ ਖਿਆਲ 6.25 ਹੁੰਦਾ।
ਹਾਂਜੀ ਹਾਂਜੀ, ਨਹੀਂ ਹਾਈਟ ਤੁਹਾਡੀ ਵੀ ਲੰਬਾਈ ਜ਼ਿਆਦਾ ਨਾ, ਬੇਟੇ ਦੀ ਵੀ, ਬੇਟਾ ਵੀ।
ਹੂੰ। ਹਾਂਜੀ ਹਾਂਜੀ, ਮੇਰੀ ਪੂਰੀ ਬੇਟੇ ਦੀ 6 ਫੁੱਟ 3 ਇੰਚ ਆ, ਮੇਰੀ 6 ਆ ਪੂਰੀ।
ਅੱਛਾ,
ਫਿਰ ਮੈਂ ਕਹੂੰਗਾ ਪੈਰ ਬਾਹਰ ਨੂੰ ਜਾਈ ਜਾਣ।
ਭਾਈ ਬਹੁਤ ਸੋਹਣਾ ਭਾਈ ਜੀ, ਬਹੁਤ ਸੋਹਣਾ, ਬਹੁਤ ਸੋਹਣਾ ਜੀ। ਧੂੜਾਂ ਪੱਟੀਆਂ ਪਈਆਂ ਤੁਸੀਂ ਤਾਂ ਜੀ।
ਇਹ ਅਜੇ ਤਿਆਰੀ ਹੋਣੀ ਹੈ ਜੀ।
ਹਾਂ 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 ਗਲੋਸੀ ਦੇਖਣ ਲੱਗਿਆ
ਖਾਓ ਮਤਲਬ ਪਿੱਛੇ ਲਾਉਣੀ LED panel ਹਾਂ, ਪਿੱਛੇ ਤਾਂ ਦਿਖਣੀ ਹੈ ਸਾਹਮਣੇ।
LED panel ਵਾਸਤੇ। ਲਓ ਜੀ, ਹੁਣ ਸਾਡੇ ਨਾਲ ਇੱਕ ਇੱਥੇ ਇੱਕ ਗਰਾਰੀ ਫਸੀ ਹੋਈ ਆ।
ਹਾਂ।
ਇੱਕ ਨਾ ਅਸੀਂ ਆ ਮੈਟ ਦੇਖਿਆ ਵੀ ਆਪਣਾ ਸਰਮੈਕਾ, ਉਹਦੇ ਬਿਨਾਂ ਨਿਸ਼ਾਨ ਲੱਗਿਆ ਹੋਇਆ ਰੈੱਡ। ਜੇ ਕਿਸੇ ਨੂੰ ਪਤਾ ਹੈ ਤਾਂ ਜਰੂਰ ਕਮੈਂਟ 'ਚ ਸਾਨੂੰ ਦੱਸੋ ਵੀ ਆਹ ਕਾਹਤੇ ਲੱਗਿਆ ਹੋਇਆ ਇੱਥੇ।
ਉੱਥੇ ਲਵਾ ਦੇ ਸਾਈਡ, ਹਾਂ, ਉੱਥੇ ਸਾਈਡ ਨੂੰ ਕਰਾ ਦੇ।
ਇੱਧਰ ਹੁਣ ਅਸੀਂ ਪੁੱਛਣ ਰਹੇ ਹਾਂ,
ਇਹਦਾ ਸਮੈਗੀ
ਹਾਂਜੀ ਹਾਂਜੀ।
ਇਹ ਇੱਧਰ ਵੀ ਲੱਗਿਆ ਹੋਇਆ ਆਹ।
ਰਹਿ ਗਿਆ ਬਸ, ਪਸੰਦ ਕਿਹੜੇ ਕਰਦਾ।
ਹੈਲੋ।
ਹਾਂ, ਉਹ ਵੀ ਸਮੈਗੀ ਰਹਿ ਗਿਆ ਬਸ।
ਜਿੱਥੇ ਤੱਕ ਮੈਨੂੰ ਪਤਾ ਵੀ ਜਿਹੜਾ ਆਹ ਰੈੱਡ ਹੁੰਦਾ ਨਾ, ਜੇ ਗ੍ਰੀਨ ਹੋਵੇ ਤਾਂ ਵੈਜ ਆ, ਜੇ ਤਾਂ ਰੈੱਡ 'ਚ ਆ ਤਾਂ ਇਹਦੇ ਵਿੱਚ ਕਿਤੇ ਨਾ ਕੋਈ ਮਟੀਰੀਅਲ ਦੇ ਵਿੱਚ ਜਾਂ ਖੱਲ ਜਾਂ ਕੋਈ ਚੀਜ਼ ਯੂਜ਼ ਹੋਈ ਹੋਈ ਆ, ਮੀਟ ਵਗੈਰਾ, ਜਾਂ ਜਦੋਂ ਬਣਿਆ ਇਹ, ਜਾਂ ਹੱਡੀਆਂ ਯੂਜ਼ ਹੋਈਆਂ ਹੋਣੀਆਂ, ਜਾਂ ਫਿਰ ਸਮਝ ਗਏ ਚੀਜ਼ ਵੀ ਇਹ ਨਾਨ ਵੈਜ ਆ।
ਲੀਕੀਆਂ ਸਿੱਧੀਆਂ ਦੋ ਪੀਲੀਆਂ, ਦੋ ਨੀਲੀਆਂ।
ਇਹ ਲੱਕੜ ਵੀ ਨਾਨ ਵੈਜ, ਵੈਜ ਤੇ ਨਾਨ ਵੈਜ ਆਉਣ ਲੱਗ ਗਈ ਭਾਈ,
ਹੂੰ
ਵੈਜ ਤੇ ਨਾਨ ਵੈਜ ਆਉਣ ਲੱਗ ਗਈ। ਆ ਤੁਹਾਨੂੰ ਦਿਖਾਉਂਦਾ ਤੁਹਾਨੂੰ ਮੈਂ ਇੱਕ, ਹਾਂ ਆ ਤੁਹਾਨੂੰ ਇੱਕ ਸਾਈਡ ਪਰ ਫੋਟੋ ਦਿਖਾਉਂਦਾ ਮੈਂ, ਉਹਦੇ 'ਤੇ ਲਿਖਿਆ ਵੈਜ ਤੇ ਨਾਨ ਵੈਜ।
ਉਹ ਪਤਾ ਲੱਗ ਜਾਂਦਾ, ਕੋਈ ਹੋਰ ਪੁੱਛ ਲੂਗਾ।
ਮੈਂ ਸਕਰੀਨਸ਼ਾਟ ਲੈ ਕੇ ਭਾਜੀ ਨਾਲ ਡਾਊਟ ਕਲੀਅਰ ਕਰਿਆ ਇਹ ਵੀ ਜਿਹੜੀ ਆਹ ਲੱਗੀ ਹੋਈ ਆ, ਵੀ ਜਿਹੜੀ ਇਹ ਲੱਕੜੀ ਹੈ ਨਾਨ ਵੈਜ ਆ ਇਹ।
ਭੇਜਿਓ ਜਰਾ, ਕਿਆ ਚੀਜ਼ ਇਹ?
ਆਹ ਸਾਈਡ ਪਰ ਦੇਖੋ, ਜੇ ਆਪਾਂ ਕਿਤੇ KFC ਜਾਂ ਬਰਗਰ ਕਿੰਗ ਤੇ ਖਾਂਦੇ ਹੋ, ਇੱਕ ਲਾਲ ਚ ਦਿੰਦੇ ਹੁੰਦੇ ਆ, ਇੱਕ ਹਰੇ ਚ।
ਸਹੀ ਗੱਲ ਹੈ, ਪਤਾ ਹੋਣਾ ਚਾਹੀਦਾ।
ਅਰੇ
ਭਾਜੀ ਉਹਨੇ ਮੈਂ ਕੰਮਾਂ ਪਰ ਲਾ ਤੇ ਇਹ ਵੀ ਸਰਚ ਕਰਨ ਲੱਗ ਗਏ।
ਜਿਹੜਾ ਲਾਈਟ ਆ ਉਹ ਜ਼ਿਆਦਾ ਰੱਖਣਾ
ਹਾਂ ਹਾਂ, ਆਪਣਾ ਆਪਣੇ ਕੰਮ ਪਰ ਲੱਗੀ, ਆਪਾਂ ਆਪਣਾ ਕੰਮ ਕੱਢੇ ਯਾਰ।
ਐਂ ਕਰ।
ਲਓ ਜੀ, ਫਾਈਨਲੀ ਅਸੀਂ ਰੰਗ ਪਸੰਦ ਕਰਤੇ। ਇੱਕ ਤਾਂ ਆਹ ਕਰਿਆ ਉੱਪਰਲਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਯਾਰ, ਉਹ ਆਈ ਵਾਰ ਸਤਿ ਸ਼੍ਰੀ ਅਕਾਲ ਬੁਲਾ ਲੈਂਦੇ। ਇੱਕ ਆਹ, ਚਲੋ ਅੱਗੇ ਹੁਣ ਲੱਗਿਆ ਹੋਇਆ ਵੀ ਦੇਖਿਓ ਹੁਣ।
ਹਾਂ, ਮੈਂ ਦਿਖਾ ਦਾਂ ਜੀ, ਕੱਲ੍ਹ ਨੂੰ ਦਿਖਾ ਦੂੰਗਾ।
ਹਾਂ, ਕੱਲ੍ਹ ਨੂੰ ਇੱਧਰ ਦਿਖਾ ਦੇਣਾ ਟੌਰ ਜੀ ਥੋੜੀ ਜਿਹੀ। ਆਹ ਦੇਖੋ ਜੀ, ਮਾਰਦਾ ਲਸ਼ਕਾਰੇ ਏਦਾਂ ਨਹੀਂ, ਬਿਲਕੁਲ ਵਾਈਟ ਆ ਥੱਲੇ ਜਿਹੜਾ ਰੱਖ ਕੱਢਿਆ ਦੂਜਾ। ਆਹ ਗਲੋਸੀ ਜਿਹਾ ਜਿਹੜਾ ਆਪਣਾ ਟੀਵੀ ਪੈਨਲ ਪਰ ਲੱਗਣਾ ਜੀ। ਲੈ ਭਾਈ, 50,000 ਦਾ ਅੱਜ ਟੀਕਾ ਲਾਤਾ। ਉਦੋਂ 80 ਦਾ ਲਾਇਆ, ਅੱਜ 50 ਦਾ।
ਚੱਕ ਕੇ ਜਾਣਾ।
ਜਾਣ ਦੇ ਗੱਬੇ ਨੂੰ
ਗੱਭੇ ਰੱਖਦੇ ਉੱਪਰ ਜਿਹਨੂੰ ਕਰਕੇ ਮੈਂ ਕਰਦਾ, ਮੈਂ ਖੋਲਦਾ ਇੱਕ ਮਿੰਟ।
ਟੁੱਟਦੇ ਨਹੀਂ ਆਉਂਦੀਆਂ, ਨਹੀਂ ਟੁੱਟਦੀ।
ਨਹੀਂ ਨਹੀਂ,
ਪਿੱਛੇ ਨੂੰ ਕਰੀ, ਪਿੱਛੇ ਨੂੰ ਕਰੀ
ਉੱਪਰ ਚੱਕ ਬਾਬੇ, ਬਸ ਲੈ।
ਨਾ ਬਸ।
ਯਾਰ ਠੀਕ ਹੀ ਲਾਤਾ।
ਟੁੱਟਦੀ ਤਾਂ ਨਹੀਂ।
ਉਹ ਨਹੀਂ ਆਏ ਨਾ ਥੱਲੇ ਤੇ ਯਾਰ ਆਹ ਮੁੱਜ ਜਾਣੇ ਯਾਰ ਆਪਣੇ ਯਾਰ। ਗੇਟ ਤਾਂ ਥੋੜੇ ਪਿੱਛੇ ਨੂੰ ਖਿੱਚ ਲੈ, ਇਹਦੇ ਪਰ ਰੱਖਦੇ ਯਾਰ। ਆਹ ਮੁੱਜ ਜਾਣੇ ਆਪਣੇ।
ਨਹੀਂ ਨਹੀਂ, ਮੁੱਚਣ ਨਹੀਂ ਦਿੰਦਾ। ਲੈ ਬਸ ਬਸ
ਬਸ ਬਸ ਬਸ ਬਸ ਬਸ ਬਸ, ਇੱਥੇ ਰੱਖਦੇ ਹਾਂ ਬਸ, ਬਸ ਬਹੁਤ ਆ।
ਬਾਕੀ ਸਮਾਨ ਆ ਗਿਆ।
ਬਾਕੀ ਆ ਗਿਆ ਉੱਪਰ। ਆਹ ਲਾਈ ਪਹਿਲਾਂ, ਪਹਿਲਾਂ ਆਹ ਲੱਗਣਾ। ਇਹਦਾ ਵੀ ਸਾਲਾ ਸਿਆਪਾ।
ਬਸ।
ਜੀ ਡੇ ਚ ਆ ਗਏ ਬ੍ਰੈਡ ਲੱਤੇ ਸਾਰੇ ਅੰਬ ਦੇਖੇ ਸਾਹਮਣੇ ਕਰਦੇ ਰਵੇਂ ਅੱਜ ਹੈਂ।
ਹਾਂ ਜੀ, ਕਰਨੇ ਚਾਹੀਦੇ ਆ ਦੁਪਹਿਰ ਦਾ ਟਾਈਮ
ਮੁਸਕ ਮਾਲੂਨ ਉਹ ਵੀ ਆ ਗਏ ਯਾਰ,
ਚੰਗੀ ਤਰ੍ਹਾਂ।
ਸੰਤਰਾ ਵੀ ਆ ਗਿਆ, ਮੰਗੋ ਛੱਡ ਯਾਰ, ਹਾਲੇ ਸੀਜ਼ਨ ਹੈ ਨਹੀਂ ਯਾਰ। ਅੰਗੂਰ ਖੱਟੇ ਆ। ਸਾਡੇ ਪਿੰਡ ਦਾ ਬੰਦਾ ਲੱਗਿਆ ਹੋਇਆ ਮਿਠਨ ਚੱਕਰਵਰਤੀ।
ਇਹਨੇ ਕੋਈ ਕੰਮ ਨਹੀਂ ਛੱਡਿਆ, ਸਾਰੇ ਕੰਮ ਕਰੇ A to Z, all rounder ਹੈ, ਜਿਹੜੇ ਮਰਜ਼ੀ ਕੰਮ ਪਰ ਠੋਕ ਦੋ।
all ਰਾਊਂਡਰ ਆ ਇਹ।
ਟਾਈਮ ਪਾਸ ਵੀ ਤਾਂ ਕਰਨਾ ਭਾਈ।
ਹਾਂ,
ਸ਼ਾਮ ਨੂੰ ਜਾ ਕੇ ਇਹਨੇ ਐਂ ਕਰ ਦੇਣਾ।
ਓਏ ਗਲਤ ਇਸ਼ਾਰੇ ਨਹੀਂ ਕਰੀਦੇ।
ਨਾ ਨਾ, ਐਂ।
ਇਹ ਬਣਾਉਣਾ ਹੈ।
ਸੋਨੀ ਕਹਿੰਦਾ ਮੈਂ ਚੱਕ ਲੈਂਦਾ, ਮੈਂ ਕਿਹਾ ਤੂੰ ਚੱਕ ਲੈ। ਚੱਕ ਲੋ ਰੱਬ ਦਾ ਨਾਂ ਲੈ ਕੇ, ਲਵਾ ਤਾਂ 3000 ਰੁਪਿਆ। ਸਪੈਸ਼ਲ ਚੀਜ਼ ਤੈਨੂੰ ਪਿਲਾਵਾਂ ਫਿਰ, ਕੋਈ ਸਪੈਸ਼ਲ ਚੀਜ਼ ਪਿਲਾਉਣੀ ਅੱਜ। ਪਹਿਲਾਂ ਇਸਕੋ ਐਸੇ ਹਿਲਾਓ, ਘੁਲ ਜਾਵੇ ਚੰਗੀ ਤਰ੍ਹਾਂ। ਇਹ ਖਾਊਗਾ। ਹੋ ਗਿਆ,
ਖਾਣੇ ਵਾਲਾ ਕਿਆ ਨਿਕਲਿਆ ਹੈ ਤਾਂ ਪੀਣੇ ਵਾਲਾ ਹੀ ਆ।
ਦੇਖ ਲੈ, ਪੀਣੇ ਵਾਲੀ ਚੀਜ਼ ਮੂੰਹ ਮਾਰ ਰਿਹਾ ਤੂੰ।
ਹੋਰ ਆਊਗਾ ਕਿ ਹੈ ਹੀ ਤਾਂ।
ਵਾਧੂ ਵਾਧੂ ਘੁੱਟ ਭਰਦਾ ਖਾਂਦਾ। ਦੇਖ ਲਓ ਕਿਸ ਚੀਜ਼ ਹੈ,
ਵਧੀਆ ਚੀਜ਼ ਹੈ।
ਵਿੱਚ ਨਾ ਸਲਾਈਸ ਜੇ ਕੱਟ ਕੇ ਪਾਏ ਹੁੰਦੇ ਇਹਦੇ ਵਿੱਚ। ਵਧੀਆ ਚੀਜ਼ ਹੈ।
ਕਤੀਰੇ ਗੂੰਦ ਵਾਂਗ ਹੈ।
ਕਤੀਰਾ ਗੂੰਦ ਉਹ ਲੱਗਣਾ ਸ਼ੁਰੂ ਹੋ ਜਾਣੇ ਹੈ ਨਾ, ਕਤੀਰਾ ਗੂੰਦ ਜਾ ਵੀ।
ਹੂੰ
ਪਰ ਮੈਂ ਤਾਂ ਘਰੇ ਬਣਾਉਂਦਾ ਹੁੰਦਾ, ਬਾਹਰ ਦਾ ਮੈਂ ਭਰੋਸਾ, ਹਾਂ ਬਾਹਰ ਦਾ ਮੈਂ ਭਰੋਸਾ ਜਿਹਾ ਨਹੀਂ ਕਰਦਾ।
ਉਹ ਸਭ ਤੋਂ ਵਧੀਆ ਪਿਓਰ ਆ ਬਈ। ਨਿੰਬੂ ਪਾ ਲਾ, ਨੂਨ ਪਾ ਲਾ ਵਿੱਚ ਆਪਣਾ।
ਹਾਂ, ਚੱਲਦੀ ਆ ਪੂਰੀ ਪਾੜ ਝੀੜ। ਆ ਵੀ ਸਮਾਨ ਲੈ ਆਵਾਂ ਜਾ ਕੇ ਹੁਣ। ਘਰ ਦਾ ਸ਼ੁੱਧ ਤੇਲ ਆਰਗੈਨਿਕ ਲਿਆਂਦਾ। ਇਹ ਕਿੱਧਰ ਚੱਲਿਆ ਹੁਣ? ਛੁੱਟੀ। ਲਓ ਜੀ, ਤੇਲ ਤੇਲ ਕਰੀ ਜਾਂਦੇ, ਚੱਕੋ। ਮੈਂ ਭੁੱਲਿਆ ਕੱਦਣ ਦਾ ਰੱਖਿਆ ਤੇਲ।
ਲੈ ਵੀ ਆਏ।
ਹੋਰ ਕਿਆ, ਚੌਲ ਨਹੀਂ ਤੇ ਚੌਲ ਉਹਦੀ ਵੀ ਖਰਾਬ ਹੋਈ ਹੋਈ ਹੈ ਜੀ।
ਚੌਲ ਨਹੀਂ ਰੱਖੇ? ਹਜੇ ਠੀਕ ਹੈ ਨਹੀਂ ਹੋਈ।
ਨਹੀਂ, ਅੱਜ ਕੁਝ ਦੁਪਹਿਰ ਨੂੰ ਹਲਕਾ ਤੇ ਹੈਲਦੀ ਹੋ ਜਾਏ, ਉਹ ਮੈਨੂੰ ਬੈਠਣਾ ਪੈਣਾ ਇੱਥੇ ਫਿਰ। ਟਮਾਟਰ, ਖੀਰਾ, ਪਿਆਜ਼ ਉਧਰ ਦੇਊਂਗਾ ਮੈਨੂੰ, ਮੈਂ ਕੱਟਦਾ ਬਰੀਕ ਬਰੀਕ ਇਹਨੂੰ। ਮੈਂ ਬਹੁਤ ਵਾਰੀ ਆਈਟਮਾਂ ਬਣਾਈਆਂ, ਇਸ ਵਾਰੀ ਮੈਂ ਥੋੜ੍ਹਾ ਜਿਹਾ ਮੋਟਾ ਕੱਟਿਆ ਤੇ ਥੋੜ੍ਹੇ ਜਿਹੇ ਆਲੂ ਤੇ ਮੇਰੇ ਕੋਲ ਮਾਇਓਨੈਸ, ਕੈਚਅਪ ਤੇ ਮਿਕਸ ਕਰਕੇ ਬ੍ਰੈਡ ਪਰ ਲਾਵਾਂਗੇ, ਉਹਨਾਂ ਦੇ ਉੱਪਰ ਇਹ ਟਿਕਾ ਦਾਂਗੇ, ਜਿਹੜਾ ਆਹ ਚੀਜ਼ ਉੱਪਰ ਟਿਕਾ ਦਾਂਗੇ। ਦਿਖਾਉਂਦਾ ਤੁਹਾਨੂੰ ਮੈਂ। ਮਿਕਸ ਕਰਤੇ ਸਾਰੇ ਮੈਂ, ਹੁਣ ਇਹਦਾ ਲੇਪ ਇਹਦੇ ਪਰ ਲਾ ਦਾਂਗੇ ਇੱਥੇ। ਲਓ ਜੀ, ਆਪਣਾ ਲੇਪ ਲੱਗ ਚੁੱਕਿਆ ਤੇ ਹੁਣ ਆਪਾਂ ਇੱਦਾਂ ਇਹਦੇ ਪਰ ਸਮਾਨ ਟਿਕਾ ਦਾਂਗੇ। ਆਹ ਸਾਰੇ ਸਮਾਨ ਥੋੜ੍ਹਾ ਥੋੜ੍ਹਾ ਰੱਖ ਕੇ ਵਿੱਚੇ ਪਿਆਜ਼ ਮਿਕਸ ਕਰ ਦਾਂਗੇ, ਵਿੱਚੇ ਟਮਾਟਰ ਮਿਕਸ ਕਰ ਦਾਂਗੇ। ਕਰਤਾ ਸਾਰਾ ਫਿਲਅਪ ਤੇ ਚੱਲੀਏ ਹੁਣ ਅੰਦਰ, ਚੱਕ ਲੈ ਅੰਦਰ ਨੂੰ। ਮੱਖੀਆਂ ਕਹਿੰਦੇ ਅਸੀਂ ਖਾਣਾ, ਅਸੀਂ ਕਹਿੰਦੇ ਅਸੀਂ ਖਾਣਾ। ਮੱਖੀਆਂ ਬਹੁਤ ਹੋ ਗਈਆਂ, ਅੰਦਰ ਬਣਾਉਂਦੇ ਆ, ਅੰਦਰ ਮੱਖੀਆਂ ਘੱਟ ਹੋਣਗੀਆਂ। ਲਈ ਰੱਖ ਤੇ ਇਹਨੂੰ ਕਰ ਦਈਏ ਬੰਦ। ਦੇਸੀ ਘੀ ਦਾ ਤੜਕਾ, ਅੰਗ ਅੰਗ ਫੜਕਾ।
ਲੈ ਵੀ ਤਿਆਰ ਹੋ ਗਿਆ ਆਪਣਾ। ਇੱਕ ਇੱਕ ਖਾ ਲਈਏ ਤੇ ਇੱਕ ਇੱਕ ਉੱਧਰ ਪਾ ਦਿੱਤਾ। ਨਾਲ ਥੋੜ੍ਹੀ ਜਿਹੀ ਸੌਸ ਤਿਆਰ ਕਰ ਲਈ, ਦੋ ਚੀਜ਼ਾਂ ਮਿਕਸ ਕਰਕੇ। ਲਓ ਜੀ, ਦੂਜਾ ਵੀ ਬਣ ਗਿਆ ਆਪਣਾ। ਵਾਓ, ਕਰਾਰਾ ਕਰਾਰਾ ਐਨ। ਠੰਡਾ ਹੋ ਲਵੇ ਜਦ ਤੱਕ ਹਲੇ ਆਹ ਖਾ ਲਈਏ। ਥੋੜ੍ਹੀ ਟਾਇਲ ਘਟ ਗਈ, ਮੈਂ ਕਿਹਾ ਹੁਣ ਵਾਈਟ ਵੀ ਲਾ ਕੇ ਦੇ ਲਾ, ਫਿਰ ਇਕੱਠੀ ਮੰਗਾ ਲਾਂਗੇ ਫਿਰ। ਜਿੰਨੇ ਕੁ ਡੱਬੇ ਘਟੇ ਇੰਨੇ ਨਾਲ ਗੱਡੀ 'ਚ ਮੰਗਾ ਲਾਂਗੇ, ਆਪੇ ਛੱਡ ਜਾਣੇ ਉਹਨਾਂ ਨੇ ਫਿਰ। ਆਹ ਗੰਦੀ ਕਾਹਤੇ ਹੋ ਗਈ ਇੰਨੀ ਟਾਇਲ ਇਹ?
ਹਾਏ,
ਆਹ ਗੰਦੀ ਕਾਹਤੇ ਹੋ ਗਈ ਇੰਨੀ ਇਹ?
ਆਹ ਟਾਇਰ ਗਰਦਾ ਜਿਹਾ ਪਿਆ ਹੋਇਆ ਤਾਂ ਹੋਇਆ ਨਹੀਂ।
ਦੋ ਹਾਂ। ਅੱਛਾ ਅੱਛਾ, ਇਹਦੇ ਨਾਲ ਦੂਜੀ ਮਿਲ ਜੂਗੀ ਇੱਧਰ ਫਿਰ, ਹੈਂ?
ਹਾਏ, ਹਾਂ ਯਾਰ, ਦੂਸਰੀ ਦੂਈ ਮਿਲਣੀ ਹੈ।
ਇੱਧਰ ਦੂਜੀ ਮਿਲੂਗੀ ਇਹਦੇ ਨਾਲ ਇੱਧਰ ਤੇ ਆ। ਅੱਛਾ, ਤਾਂ ਇੰਨੀ ਗੱਡੀ ਬਾ ਠੀਕ ਹੈ। ਉਹ ਲਾਈਟ ਲੂਟ ਭਜਾ ਲਓ, ਜਨਰੇਟਰ ਲਿਆਂਦਾ ਤੁਹਾਡੇ ਵਾਸਤੇ। ਜਨਰੇਟਰ ਵੀ ਚਲਾਓ ਲਾਈਟ।
ਲਾਈਟ ਵੀ ਚਾਹੀਦੀ, ਲਾਈਟ ਤਾਂ ਹੈਗੀ ਹੈ।
ਬ੍ਰੈਡ ਵੀ ਪਾ ਤੇ ਨੇ ਲੰਬੇ। ਸੋਨੀ ਲੰਘ ਗਿਆ। ਹਾਂਜੀ,
ਰੋਟੀ ਖਾ ਕੇ ਆ ਗਈ।
ਮੋਟਰ ਪਰ ਆਇਆ ਸੀ, ਮੈਂ ਕਿਹਾ ਸ਼ਾਇਦ ਗੁੱਜਰ ਬਾਈ ਆ ਗਿਆ ਹੋਵੇ। ਤੇ ਕੱਲ੍ਹ ਨੂੰ ਆਪਾਂ ਨੇ ਗੋਭੀ ਸਰੋਂ ਦਾ ਨੰਬਰ ਲਵਾ ਦੇਣਾ ਫਿਰ, ਕੱਲ੍ਹ ਨੂੰ ਜਾਂ ਪਰਸੋਂ ਨੂੰ। ਮੈਂ ਦੇਖ ਰਿਹਾ ਸੀ ਥੋੜ੍ਹੀ ਹਰੀ ਆ ਥੱਲੇ ਥੱਲੇ ਹਲੇ, ਦਾਣਾ ਤਾਂ ਵੈਸੇ ਸੁੱਕ ਗਿਆ। ਇੱਧਰ ਗੇਟ ਲਾ ਦੀ ਆ। ਕੋਈ ਗੱਲ, ਕੁੱਤੇ ਨੇ ਇੱਥੇ ਕੰਮ ਖਰਾਬ ਕਰਤਾ ਤਾ। ਅੱਜ ਸਵੇਰੇ ਸਵੇਰੇ ਨਾ ਸਪਰੇਅ ਕਰਤੀ ਮੈਂ, ਇੱਕ ਬਰੀਕ ਬਰੀਕ ਜਿਹੀ ਸੁੰਡੀ ਜੀ ਬਹੁਤ ਹੋ ਗਈ ਹੈ, ਇਹਦੇ ਪੱਤੇ ਨੂੰ ਖਾ ਰਹੀ ਤੀ। ਹੁਣ ਥੋੜ੍ਹਾ ਜਿਹਾ ਨਾ ਇੱਕ ਇਹਦੇ ਵਿੱਚ ਮਾਲ ਬੂਟੀ ਲਾ ਕੇ ਪਾ ਦੇਵਾਂ, ਰੀਜੈਂਟ ਉਹ ਪਾ ਦੇਵਾਂ, ਫਿਰ ਦਾਣਾ ਥੋੜ੍ਹਾ ਜਿਹਾ ਕੌੜਾ ਹੋ ਜਾਊਗਾ, ਫਿਰ ਸੁੰਡੀ ਸੰਡੀ 'ਚ ਨਹੀਂ ਪਊਗੀ। ਅੱਛਾ ਜੀ, ਲਓ ਜੀ, ਵੀਰ ਜੀ ਹੁਣੇ ਆਏ ਨੇ ਨਿਊਜ਼ੀਲੈਂਡ ਨਾ ਆਪਣਾ ਇਟਲੀ ਤੋਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਹਾਂਜੀ, ਤੇ ਘਰ ਦੇਖਣੇ ਵੀ ਬਣਾ ਰਹੇ, ਬਹੁਤ ਸੋਹਣਾ ਘਰ ਬਣਾ ਰਹੇ ਵੀ। ਦੇਖ ਕੇ ਆਵਾਂਗੇ ਤਾਂ ਤੁਹਾਡਾ ਘਰ ਵੀ ਜੀ।
ਹਾਂਜੀ ਜ਼ਰੂਰ, ਜਦੋਂ ਮਰਜ਼ੀ welcome ਜੀ।
ਹਾਂ ਹਾਂ, ਇਹ ਭਾਈ ਸਾਡਾ ਬਿਜਲੀ ਵਾਲਾ ਬੰਦਾ ਜੀ।
ਹਾਂਜੀ ਹਾਂਜੀ ਜੀ, ਜੀ ਭਾਈ ਨੂੰ ਚੰਗੀ ਤਰ੍ਹਾਂ ਜਾਣਦੇ, ਲੱਭਦੇ ਹੀ ਨਹੀਂ ਜਿਹੜੇ।
ਇਹ ਗੈਪ ਜ਼ਿਆਦਾ ਰਹਿੰਦਾ ਥੋੜ੍ਹਾ ਜਿਹਾ
ਕੰਮ ਚੱਲਦਾ ਦੋ ਦਿਨ ਹੋ ਗਏ।
ਨਹੀਂ ਨਹੀਂ, ਚਲੋ ਵਧੀਆ ਜੀ।
ਬਾਕੀ ਖੇਤੀ ਦਾ ਹੀ ਹੈਗਾ ਜੀ।
ਹੋਰ ਠੀਕ ਠਾਕ ਪਰਿਵਾਰ?
ਨਾ। ਹੁਣ ਜੇ ਪੈਪ ਇਹ ਪਹਿਲਾਂ ਦੱਬ ਲੈਂਦਾ ਇਹ।
ਪਹਿਲਾਂ ਤਾਂ ਆਪਣੀ
ਕਿਉਂ?
ਹੁਣ ਉਹਨੇ ਉਹ ਕੁੱਦੀ ਜਾਣੀ ਆ। ਹੁਣ ਕਈ ਤਰ੍ਹਾਂ ਦੀ ਚੀਜ਼ਾਂ ਹੁੰਦੀਆਂ ਦੇਖਣੇ ਮੈਂ, ਤਾਰਾਂ ਕਈ ਤਰ੍ਹਾਂ ਦੀਆਂ ਪੈਣੀਆਂ ਨਾ।
ਇਹ ਮੋਟਾ ਜੀ ਪੈਪ ਪਾ ਲੈਂਦਾ ਪਹਿਲਾਂ ਹੀ ਥੱਲੇ ਸਿਰੇ ਤੱਕ, ਉਹਦੇ ਵਿੱਚ ਤਾਰਾਂ ਕੱਢੀ ਜਾਂਦਾ ਵਿੱਚ ਨੂੰ।
ਨਹੀਂ ਨਹੀਂ, ਉਹ ਕੈਮਰੇ ਦੀ ਪੈਣੀ ਲੱਗ, ਗੇਟ ਦੀ ਹੋ ਗਈ, ਅਰਥ ਵਾਲੀ ਹੋ ਗਈ, ਮੈਂ ਸਪਲਾਈ ਵਾਲੀ ਹੋ ਗਈ, ਕਈ ਚੀਜ਼ਾਂ ਦੇਖਣੀਆਂ ਪੈਂਦੀਆਂ ਫਿਰ।
ਹੈਂ, ਫਿਰ ਤਾਂ ਉਹੀ ਉਹ।
ਉਹ ਜੇ ਆਪਾਂ ਪਹਿਲਾਂ ਪਾ ਦਿੰਦੇ ਆ ਨਾ, ਫਿਰ ਉਹ ਕਹਿੰਦੇ ਆ ਹੁਣ ਟਾਇਰ ਟੂਰ ਲੱਗ ਜਾਂਦੀ ਆ, ਫਿਰ ਬਹੁਤ ਕੰਮ ਪੈਂਦਾ ਜੀ।
ਹਾਂ ਹਾਂ, ਇੱਕ ਵਾਰ ਨਾ ਕਹਿੰਦਾ ਭਗਵੰਤ ਮਾਨ ਨੇ ਕੁਝ ਕਿਹਾ ਤਾਂ ਕਹਿੰਦਾ ਉਹ ਸੜਕ ਬਣਦੀ ਹੁੰਦੀ ਆ, ਪਿੱਛੇ ਵੀ ਗਿਣਤੀ ਵਾਲੇ ਖੜੇ ਹੁੰਦੇ ਆ ਵੀ ਸੜਕ ਬਣਾਓ ਸੀ, ਪੈਪ ਦੱਬਣੇ ਬਾਅਦ ਚ। ਮੈਂ ਏਦਾਂ ਹੀ ਤੇਰਾ ਕੰਮ, ਪਹਿਲਾਂ ਘਰ ਬਣਾ ਤੇਰਾ, ਫਿਰ ਪੱਟਾ ਪੱਟ ਬਾਅਦ ਚ ਪੱਟ ਪੱਟ ਚੀੜ ਕਰਨੀ ਹੈ।
ਨਹੀਂ, ਸੀਵਰੇਜ ਵਾਲੇ ਆ ਜਾਂਦੇ ਬਾਅਦ ਦੇ ਵਿੱਚ, ਸੀਵਰੇਜ ਰਹਿ ਗਿਆ ਬਾਅਦ।
ਹਾਂ,
ਹੋਰ ਬਣ ਜਾਂਦੀ ਹੈ।
ਹੂੰ
ਨਹੀਂ, ਹੁਣ ਆਪਣਾ ਦਿਮਾਗ ਹੁਣ ਫ੍ਰੀ ਹੈ ਜੀ। ਉੱਧਰ ਕਾਹਲੀ ਕਾਹਲੀ 'ਚ ਲੱਗੇ ਰਹਿੰਦੇ ਜੀ, ਫਿਰ ਉਹ ਕਾਹਲੀ ਕਾਹਲੀ 'ਚ ਕੰਮ ਸਹੀ ਨਹੀਂ ਹੁੰਦਾ ਜੀ।
ਹਾਂਜੀ, ਬਿਲਕੁਲ। ਨਹੀਂ, ਤੁਸੀਂ ਕਿਹਾ ਵੀ ਤੁਸੀਂ ਭਾਈ ਆਪਣਾ ਸਾਰਾ ਕੰਮ ਕਰ ਲਓ, ਮੈਂ ਆਪੇ ਹੌਲੀ ਹੌਲੀ ਕਰੂੰਗਾ ਆਪਣਾ ਤਸੱਲੀ ਨਾਲ।
ਹਾਂ ਹਾਂਜੀ ਹਾਂਜੀ, ਨਾ ਠੀਕ ਹੈ ਜੀ, ਵਧੀਆ।
ਹੂੰ।
ਹੁਣ ਮੈਂ ਸਾਰੇ ਫ੍ਰੀ ਹੋ ਗਏ, ਮੈਂ ਇਕੱਲਾ ਰਹਿ ਗਿਆ, ਹੁਣ ਆਪਣਾ ਲੱਗਿਆ ਰਹਿਣਾ ਇਕੱਲੇ ਨੂੰ।
ਇਹ ਅਸਲ ਦੀਆਂ ਤਾਰਾਂ ਇੱਥੋਂ ਦੀ ਜਾ ਕੇ ਉੱਥੇ ਉੱਥੇ ਪੈਨਲ ਤੱਕ ਜਾਂਦੀਆਂ ਹੁੰਦੀਆਂ ਨਾ ਜੀ?
ਹਾਂਜੀ, ਪੈਨ ਤੱਕ ਜਾਣੀ, ਤਿੰਨ ਤਿੰਨ ਜਾਣੀ ਜੀ, ਮੈਂ ਛੇ ਹੱਥ ਤੱਕ ਜਾਣੀ, ਤਿੰਨ ਉੱਪਰ ਜਾਣੀਆਂ, ਤਿੰਨ ਥੱਲੇ ਰਹਿ ਜਾਣੀਆਂ ਆਪਣੇ ਘਰ ਵਾਸਤੇ।
ਹਾਂਜੀ ਹਾਂਜੀ
ਚਲੋ ਇਹ ਵੀ ਥੋੜੀ ਸੇਫਟੀ ਹੋਈ ਜੀ, ਜੇ ਪਾਓ ਕਈ ਨਹੀਂ ਪਾਉਂਦੇ ਪਏ ਹੁਣ ਘੱਟੋ ਘੱਟ 45,000 ਤੇ ਮੇਰੇ ਹੀ ਇਕੱਲੇ ਕਿਹੜਾ ਆਹੀ।
ਹਾਂਜੀ ਹਾਂਜੀ। ਨਹੀਂ, ਮੈਂ ਮੇਰੇ ਪਵਾਈਆਂ ਨਹੀਂ ਭਾਜੀ, ਮੈਂ ਪਵਾਉਣੀਆਂ ਨੇ, ਪਰ ਮੈਂ ਵੀ।
ਹਾਂ ਹਾਂ ਹਾਂ, ਇਹ ਪਵਾਇਓ ਜ਼ਰੂਰ ਇਹ।
ਹਾਂਜੀ ਹਾਂਜੀ, ਪਾਉਣੀਆਂ ਜੀ, ਪਾਉਣੀਆਂ।
ਹੂੰ ਹੂੰ ਹੂੰ
ਮੈਂ ਕਿਹਾ ਇੱਕ ਤੁਹਾਡਾ ਚੱਲ ਹੋ ਸਕਦਾ ਭਾਜੀ ਨੂੰ ਵੀ ਬੁਲਾ ਕੇ ਪਵਾ ਲਾਂਗੇ, ਤੁਸੀਂ ਅਰਥ ਵੀ ਨਾ ਤੁਹਾਡਾ ਅਰਥ ਪੈਸੇ ਉਹਨਾਂ
ਹੂੰ ਹੂੰ
ਕੋਈ ਨਾ ਕੋਈ ਨਾ, ਯਾਨੀ ਕਿ 50,000, 60, 50,000 ਇੱਥੇ ਲੱਗ ਗਿਆ, ਯਾਨੀ ਕਿ ਅੱਠ ਅੱਠ ਚ ਲੱਖ ਰੁਪਏ ਚ ਖਰਚਾ ਪੈਣਾ।
ਤੋਂ। ਨਹੀਂ ਚਲੋ ਫਿਰ ਸੇਫਟੀ ਵੀ
ਹੂੰ।
ਹਾਂਜੀ, ਐ ਤਾਰ ਵੀ ਪੈਣੀ ਆ ਥੋੜੀ ਵੀ,
ਭਾਜੀ, ਮੁੜ ਕੇ ਇੱਕ ਟੀਵੀ ਸੜ ਗਿਆ ਸਾਲਾ 50,000 ਰੁਪਏ ਦਾ ਆਉਂਦਾ ਨਾ ਮੁੜ ਕੇ।
ਹਾਂ, ਟੀਵੀ ਸਾਲੇ, ਹਾਂ
ਮਤਲਬ 30,000 ਦੀ ਤਾਰ, 30,000 ਦੀ ਆ ਗਈ ਤਾਰ।
ਦੋ ਦੋ ਟੀਵੀਆਂ ਤੇ।
ਹਾਂ, ਇੰਨੀ, ਹਾਂ, 30 ਵਾਲੀ, ਹਾਂ।
ਇਹ ਗੱਲ ਜਿਹੜੀ ਆਪਣੀ ਅਰਥ ਵਾਲੀ 30,000 ਦੀ ਤਾਰ ਆ ਗਈ, ਬਾਕੀ ਹੋਰ ਲਾਓ, ਲੇਬਰ ਲਾ ਲਓ ਮੇਰੀ ਵਿੱਚ ਪੈਪਰ ਤੇ ਕੋਈ ਨਾ ਕੋਈ
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਹੁਣ ਤੁਸੀਂ ਕੰਟੈਕਟ 'ਚ ਹੋ ਸਾਡੇ ਜੀ।
ਹੂੰ।
ਨਾ। ਨਾ ਕੰਮ ਵਧੀਆ ਹੁਣ ਵੀਰ ਜੀ ਦਾ ਪੈਨਲ ਵੀ ਆਉਣਾ, ਪੈਨਲ ਬਣਾਉਣਾ ਤਾਂ ਮੈਂ ਆਪ ਹੀ ਬਣਾ ਦੂੰਗਾ, ਨਹੀਂ ਉਹ ਸੇਫਟੀ ਹੋ ਜਾਂਦੀ ਥੋੜੀ ਜਿਹੀ।
ਉਹ ਵੀ ਆਪਣੇ ਉਹ ਪੈਨਲ ਉਹ 50,000 ਦਾ ਲਿਆ, ਉਹ ਪੈਸੇ ਮੰਗਦਾ ਹੁਣ ਪੈਨਲ ਵਾਲਾ।
ਹਾਂਜੀ ਹਾਂਜੀ,
ਹਾਂ।
ਉਹ ਨਹੀਂ ਵੀ ਆਪਣੀ ਚੀਜ਼ਾਂ ਮੈਂ ਲਾਉਣੀ ਕਿੱਥੇ ਕਿੱਥੇ ਕੰਪਨੀ ਲਾ ਕੇ ਦੇ ਦੇਣੀ ਜੀ ਪੈਨਲ ਦੀਆਂ, ਉਹ ਜਿਹੜੇ ਵਧੀਆ ਚੀਜ਼ ਬਣ ਜਾਣੀ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ।
ਹੁਣ ਆਪਣਾ ਅੱਜ ਸ਼ਾਇਦ ਆ ਜਾਵੇ ਜਾਂ ਕੱਲ੍ਹ ਨੂੰ ਆ ਜਾਵੇ, ਕੱਲ੍ਹ ਨੂੰ ਵੀਡੀਓ ਪਤਾ ਲੱਗ ਜਾਣਾ
ਅੱਜ ਕਿਹਾ ਕਰਦਾ ਫੋਨ ਮੈਂ ਪੈਸੇ ਪਾਉਣਾ। ਹਾਂ ਹਾਂ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਕਿਵੇਂ। ਚੱਲ ਵਧੀਆ ਲੱਗਿਆ ਦੇਖ ਕੇ ਉਹ।
ਨਹੀਂ ਨਹੀਂ, ਨਾਲ ਦੀ ਨਾਲ ਫੋਲੋ ਕਰ ਰਹੇ ਹਾਂ ਜੀ, ਤੁਹਾਨੂੰ ਦੱਸਾਂਗੇ ਜ਼ਰੂਰ ਜਦੋਂ ਹੋਇਆ ਨਾ।
ਹਾਂਜੀ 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 ਹਾਂਜੀ।
ਨਾ ਬਈ ਬਹੁਤ ਬਈ ਇਹ ਵੀ ਬੜਾ ਦਿਮਾਗੀ ਕੰਮ ਹੈ, ਉਹ ਨਹੀਂ ਹੈਗਾ ਵੀ ਕੋਈ ਮਾੜਾ ਧੜਾ ਕੰਮ ਕਰ ਲਵੇ।
ਨਾ ਜੀ ਨਾ।
ਤਾਂ ਨਾ ਮੈਂ ਆਪਣਾ ਟੈਨਸ਼ਨ ਫਰੀ ਹੋ ਕੇ ਘਰ ਚੱਲਦਾ ਜੀ।
ਹੂੰ।
ਹੁਣ ਟਾਇਲ ਵਾਲਾ ਕਹਿੰਦਾ ਜੀ ਆਪਣਾ ਤੇਰਾ ਕਦ ਘੁੰਮਣਾ, ਮੈਂ ਤੈਨੂੰ ਜਦ ਤੱਕ 10 ਦਿਨ ਆਪਣੀ ਛੁੱਟੀ ਕਰ ਲਾ।
ਨਹੀਂ ਜੀ, ਸਾਨੂੰ ਤਾਂ ਕਾਲੀ ਦੇ ਨਾਲ ਕਾਲੀ ਤੇ ਲਾਲ ਨਾਲ ਲਾਲ ਜੋੜਨੀ ਆਉਂਦੀ ਹੈ, ਤੁਸੀਂ ਉੱਥੇ ਜਿੰਨਾ ਕਿ ਜਾਲ ਉੱਥੇ ਤਾਰਾਂ ਨਾਲ ਕੱਢਿਆ ਹੋਇਆ ਹੈ।
ਬਹੁਤ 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 ਬਹੁਤ।
ਉਹੀ ਹੈ ਜੀ।
ਇਹ ਤੁਹਾਨੂੰ ਪਤਾ ਹੈ ਉੱਥੇ ਕਿਹੜੀ ਤਾਰ ਕਿੱਧਰ ਨੂੰ ਜਾਂਦੀ ਹੈ।
ਹਾਂਜੀ ਹਾਂਜੀ।
ਸਾਡੇ ਵਰਗੇ ਤਾਂ ਕਾਲੀ ਤੋਂ ਵੀ ਪੁੱਠੀ ਜੋੜ ਦਿੰਦੇ ਆ ਕਈ ਵਾਰ।
ਵੀਰ ਉਹਨੇ ਇਟਲੀ ਦਾ ਘਰ ਬਣਾ ਰਹੇ ਵੀ ਕੈਮਰੇ ਪਰ ਦੇਖ ਰਹੇ ਆ।
ਅੱਛਾ ਜੀ।
ਉੱਥੇ ਦਾ ਘਰ ਪਿੱਛੇ ਬਣਾ, ਕੈਮਰੇ ਲੱਗੇ ਚਾਰੇ ਪਾਸੇ ਤੇ।
ਅੱਛਾ ਜੀ।
ਹਾਂਜੀ
ਫਿਰ ਇਟਲੀ ਵਾਲੇ ਕਦੇ 2-3 ਮਹੀਨੇ ਬਾਅਦ ਗੇੜਾ ਮਾਰਨ, ਫਿਰ ਸਿਲੈਕਟ ਕਰਦੇ ਜਾਂ ਫਿਰ ਚਲੀ ਜਾਂਦੇ ਆ।
ਅੱਛਾ ਜੀ।
ਇੱਦਾਂ ਬਣਾ ਰਹੇ ਆ।
ਅੱਛਾ ਜੀ। ਅੱਛਾ, ਚੱਲ ਰਿਹਾ ਕੰਮ।
ਕੰਮ ਚੱਲ ਰਿਹਾ।
ਹਾਂਜੀ ਹਾਂਜੀ, ਨਹੀਂ ਬਸ ਤਕਰੀਬਨ ਮੁੱਕ ਹੀ ਗਿਆ ਜੀ, ਖਤਮ ਹੋਇਆ ਵਾ, ਹਾਂਜੀ।
ਅੱਛਾ ਜੀ, ਕੋਈ ਨਾ ਜੀ।
ਕਦੇ ਫੋਨ ਕਰਕੇ ਜਾ ਕੇ ਆਵਾਂ ਭਾਈ ਇਹਨਾਂ ਦੇ ਘਰ, ਕਦੇ ਗੇੜਾ ਕੱਢ ਕੇ ਆਵਾਂ ਉੱਥੇ।
ਹਾਂ, ਜਦੋਂ ਮਰਜ਼ੀ ਜਾਇਓ ਜੀ।
ਕਿਹੜਾ ਜੀ?
ਹੂੰ। ਇੱਥੇ ਹੀ
ਆ ਕਰਾਲੀ ਕੋਲੇ ਕਾਲੇਵਾਲ ਪਿੰਡ ਜੀ।
ਅੱਛਾ, ਨੇੜੇ ਉਹ ਫਿਰ ਤਾਂ
ਕਾਲੇ ਵਾਲਾ ਪਿੰਡ ਆ।
ਹਾਂਜੀ ਹਾਂਜੀ।
ਉੱਥੇ ਜਾ ਕੇ ਦੇਖ ਕੇ ਆਵਾਂ, ਭਾਜੀ ਕਹਿੰਦੇ ਦੇਖ ਕੇ ਉਹਨੇ ਵੀ ਕੋਈ ਨਵੀਂ ਤਕਨੀਕ ਬਣਾਈ ਇਹਨਾਂ ਨੇ ਵੀ।
ਆ ਰਿਹਾ ਆਪਣਾ ਸਵਾਮੀ ਜੀ ਦੀ ਕੁੜੀ ਹੈ ਜਿਹੜਾ ਮੁੜਦਾ ਉਹ
ਸਿੰਘ ਉਹ ਨਹੀਂ ਨਹੀਂ, ਉਹ ਇੱਧਰ ਰਹਿ ਗਿਆ ਜਿਹੜਾ ਤੁਸੀਂ ਉਹ ਨਵਾਂ ਬਾਈਪਾਸ ਬਣਿਆ ਵਾ, ਜਾਂਦੇ
ਹੂੰ ਹੂੰ।
ਆਪਣਾ ਬਰੋਲੀ।
ਆ ਖਰੜ ਨੂੰ।
ਖਰੜ ਮੈਨੂੰ ਪਤਾ
ਖਰੜ ਨੂੰ ਨਹੀਂ ਜਾਂਦੇ ਤੁਸੀਂ?
ਹਾਂਜੀ ਹਾਂਜੀ, ਖੜਾ।
ਜਿਹੜਾ ਨਵਾਂ ਬਾਈਪਾਸ ਬਣਿਆ ਸਾਈਡ ਪਿੱਛੇ ਤਾਂ ਹਾਂ।
ਠੀਕ ਹੈ ਠੀਕ ਹੈ ਠੀਕ ਹੈ ਜੀ, ਆਪਣਾ ਬਰੋਲੀ ਤੇ ਕਾਂ ਆ ਗਿਆ।
ਇੱਕ ਪਾਸੇ ਬਰੌਲੀ, ਬਰੌਲੀ ਤਾਂ ਸਾਡੇ ਪਿੰਡ ਤੋਂ ਵੀ ਅੱਗੇ ਆਉਂਦਾ, ਇੱਕ ਪਾਸੇ ਉਹਦੇ ਸਿੰਘਪੁਰਾ ਹੈ, ਇੱਕ ਪਾਸੇ ਕਾਲੇ ਵਾਲਾ ਬਾਈਪਾਸ ਦੇ।
ਹਾਂਜੀ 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 ਹਾਂਜੀ, ਠੀਕ ਹੈ ਠੀਕ ਹੈ ਠੀਕ ਹੈ। ਇਹ ਮੈਂ ਕਈ ਸੋਚਿਆ
ਕਾਲੇ ਵਾਲਾ ਹੋਰ ਵੀ ਤਾਂ ਹੈਗਾ ਪਿੰਡ ਕੋਈ ਇੱਕ।
ਕਾਲੇ ਵਾਲਾ ਇੱਕ ਇੱਧਰ ਉੱਚੇ ਪਿੰਡ ਕੋਲ ਹੈ ਜੀ।
ਮੈਂ ਉਹੀ ਕਹੀ ਮੈਂ ਕਾਲੇ ਵਾਲੇ ਇੱਕ ਸੁਣਿਆ ਵੀ ਹੋਰ ਪਾਸੇ ਵੀ ਹੈਗਾ ਪਿੰਡ।
ਕਈ ਨਾ ਇਹ ਲਗਭਗ ਕਰਾਲੀ ਕੋਲ ਵੀ ਦੋ ਤਿੰਨ ਪਿੰਡ ਹੈਗੇ ਜੀ।
ਨਹੀਂ, ਕਾਲੇ ਵਾਲਾ ਕਰਾਲੀ ਚ ਤਾਂ ਇੱਕ ਹੀ ਹੈ, ਇੱਕ ਕਾਲੇ ਵਾਲਾ ਇੱਧਰ ਹੈ।
ਹਾਂ ਹਾਂ।
ਇੱਕ ਉਹ ਨਹੀਂ ਹੈਗਾ ਹੁਣ ਆਪਣਾ ਜਿਹੜਾ ਇੱਧਰ ਟੋਮ ਜੀ ਦੀ ਕੁੜੀ ਹੈ।
ਹੂੰ। ਜਿਹੜੇ ਵੀਰ ਹੋਣੀ ਹੁਣ ਮਿਲਣ ਆਏ ਸੀ, ਇਟਲੀ ਤੋਂ ਆਏ ਸੀ, ਫੈਮਿਲੀ ਨਾਲ ਆਏ ਸੀ, ਇੰਨੀ ਬਰੀਕੀ ਨਾਲ ਬਲੌਗ ਦੇਖਦੇ ਆ, ਮੈਂ ਤਾਂ ਸੁਣ ਕੇ ਹੈਰਾਨ ਆ। ਆਏ ਵੀ ਪਿੰਡ ਦੇ ਦੂਜੇ ਪਾਸੇ ਨੂੰ, ਜਿੱਧਰ ਮੈਂ ਆਪਣੇ ਖੇਤਾਂ ਵੱਲ ਨੂੰ ਨਹੀਂ ਜਾਂਦਾ ਹੁੰਦਾ, ਮੈਂ ਥੱਲੇ ਨੂੰ ਉਤਰਦਾ ਹੁੰਦਾ ਭੈਣੀ ਵਾਲੇ ਆਪਣੇ ਉੱਥੇ ਤੇ। ਕਹਿੰਦਾ ਅਸੀਂ ਪਹਿਲਾਂ ਤਾਂ ਆਹ ਤਾਂ ਸਾਨੂੰ ਕਹਿੰਦਾ ਪਤਾ ਨਹੀਂ, ਕਹਿੰਦਾ ਦੂਜਾ ਰੋਡ ਥੋੜ੍ਹਾ ਅੱਗੇ ਜਾ ਕੇ ਆ। ਮੈਂ ਕਿਹਾ ਵੀਰ ਵੀਡੀਓ ਦਿਖਾ, ਕਹਿੰਦਾ ਅਸੀਂ ਅੱਗੇ ਗਏ ਤੇ ਕਹਿੰਦਾ ਇੱਧਰ ਨੂੰ ਭਾਈ ਉਤਰੇ, ਸਾਹਮਣੇ ਮੋਟਰ ਦੇਖੀ, ਮੋਟਰ ਫਿਰ ਇੱਧਰ ਨੂੰ ਪਿੰਡ ਨੂੰ ਪਾਏ, ਫਿਰ ਅੱਗੇ ਗੁਰਦੁਆਰਾ ਸਾਹਿਬ ਆ ਭੈਣੀ ਵਾਲਾ, ਉਸ ਤੋਂ ਬਾਅਦ ਕਹਿੰਦਾ ਥੋੜ੍ਹਾ ਜਿਹਾ ਜਿਹੜਾ ਅੱਗੇ ਚੜਾ ਜਿਹਾ ਪਾਣੀ ਵਾਲਾ ਉਹ ਆ ਗਿਆ, ਬਸ ਸਿੱਧਾ ਕਹਿੰਦਾ ਫਿਰ ਤੁਹਾਡਾ ਘਰ ਦਿਖਿਆ। ਆਹ ਧੰਨਵਾਦ ਵੀਰੇ, ਇੰਨਾ ਤੁਸੀਂ ਪਿਆਰ ਸਤਿਕਾਰ ਦਿੰਦੇ ਆ। ਤੇ ਹੁਣ ਸਾਨੂੰ ਕਹਿੰਦੇ ਵੀ ਇਟਲੀ ਤੋਂ ਆਏ ਸੀ, ਕਹਿੰਦੇ ਹੁਣ ਤੁਸੀਂ ਇਟਲੀ ਆਇਓ ਤੇ ਜ਼ਰੂਰ ਮਿਲਾਂਗੇ, ਉੱਥੇ ਘੁਮਾਵਾਂ ਫਿਰਾਵਾਂਗੇ ਤੁਹਾਨੂੰ। ਕੋਈ ਨਾ ਵੀਰੇ, ਜਦੋਂ ਵੀਜ਼ਾ ਕਰਾਂਗੇ ਅਪਲਾਈ ਆਪਾਂ, ਤੇ ਪਹਿਲਾਂ ਹੁਣ ਘਰ ਬਣ ਜਾਵੇ, ਘਰ ਦੀ ਟੈਨਸ਼ਨ ਹੈ, ਇਸ ਤੋਂ ਬਾਅਦ ਫਿਰ ਦੇਖਾਂਗੇ ਇਟਲੀ ਦਾ। ਲਿਆ ਚਾਹ ਮੈਨੂੰ ਵੀ ਥੋੜ੍ਹੇ ਦੋ ਘੁੱਟ ਦੇ ਦਿਓ, ਜ਼ਿਆਦਾ ਨਹੀਂ ਨਾ। ਮੈਂ ਬਿੱਲ ਦੇਖੋ ਥੋੜ੍ਹੀ ਨਾ, ਬਿੱਲ ਇੱਕ ਲੱਭਣਾ ਮੈਂ, ਬਿੱਲ ਦੇ ਵਿੱਚ ਇੱਕ ਥੋੜ੍ਹੀ ਹੇਰ ਫੇਰ ਹੋਈ ਹੋਈ ਹੈ।
ਲਓ, ਬਿੱਲ ਮੈਂ ਦੇ ਦਿੰਦੀ।
ਗਰਾਊਂਡ 'ਚ ਇੱਕ ਰੂਲ ਪਾਸ ਹੋਇਆ, ਸਾਰੇ ਮੋਟਰਸਾਈਕਲ ਲਾਈਨ 'ਚ ਲੱਗਣਗੇ।
ਇੱਧਰ ਆਪਣਾ ਵੀ ਝੋਟਾ ਲਾਈਨ ਚ ਲੱਗੂਗਾ ਹੁਣ।
ਲਾਈਨ 'ਚ ਲੱਗਾ ਹੋਇਆ ਹੈ। ਨਹੀਂ ਅਗੜੇ ਦੁਗੜੇ ਕੋਈ ਕਿਤੇ ਖੜਾ ਦੇਣਾ, ਕੋਈ ਕਿਤੇ ਖੜਾ ਦੇਣਾ, ਕੋਈ ਕਿਤੇ। ਹੁਣ ਸਾਰੇ ਲਾਈਨ 'ਚ ਲੱਗੇ ਹੋਏ ਆ। ਆ ਠੰਡਾ ਹੋ ਕੇ ਬੈਠੇ ਤੇ ਆਊਟ ਹੋ ਗਏ। ਔਰ ਰਿੰਕੂ ਕਰ ਕੁਛ ਯਾਰ, ਉਹ ਸਾਡਾ ਕਾਰ ਐਂਟਰਟੇਨ, ਅਸੀਂ ਕਿ ਟਿਕਟਾਂ ਲੈ ਕੇ ਆਏ ਹੋਏ ਆ। ਹਾਂ ਲੈ ਹਾਂ, ਹੁਣ ਉਹ ਦੇਖਿਆ ਬੁੱਲ ਚੱਲੇ ਤੇ ਚੱਲਦਾ। ਲਾਈਨ ਚ ਲਾਓ, ਲਾਈਨ ਚ ਮੋਟਰਸਾਈਕਲ ਬਾਈ, ਲਾਈਨ ਚ, ਲਾਈਨ ਚ, ਲਾਈਨ ਚ ਲਾਓ, ਲਾਈਨ ਚ। ਰੂਲ ਆਇਆ ਅੱਜ। ਛਾਲ ਮਰਵਾ ਦੇ। ਅੱਜ बेटा क्या खाना बेटा, क्या खाता बेटा? दे जा मुझे, दे दो बेटा, दे बेटा मुझे दे थोड़ी बेटा, थोड़ी दे दो बेटा, चॉकलेट दे दो बेटा, दे दे दो, और दे दे दो बेटा, दे दो, दे दो बेटा, दे दो, ले लो बेटा।
ਦੇ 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 ਦੇ, ਹੋਰ ਪਈ ਆ ਬਥੇਰੀਆਂ ਦੇ ਦੇ। ਲੈ ਲਓ ਜੀ ਕਾ ਲੈ ਲਓ।
चल ठीक है बेटा, चलो ठीक है।
ਚਾਚੂ ਹੋ ਤਾਊ, ਸਾਰੇ ਚਾਚੂ ਤੇ ਤਾਊ ਤਾਊ ਬਾਬਾ ਦਾ ਕਹਿਆ ਤਾਊ। ਚੱਲ ਉਹ ਕਿੰਨੇ ਮੋਟਰਸਾਈਕਲ ਖੜਾਈਏ ਉਧਰ ਖੜਾਉਂਦਾ ਮੈਂ।
हाँ जी बेटा, हेलो बेटा, चलो लो बेटा, अंशु बेटा, ला बेटा।
ਉੱਤਰ ਕਾ ਲੈ ਲੈ ਤਾਊ ਤੇ ਲੈ ਲੈ ਕਾ thank you. ਸਾਡੀ ਇਹ ਚੀਜ਼ ਅਸੀਂ ਕਹਿੰਦਾ thank you.
ਸਾਹਮਣੇ ਨਾ ਆਪਣਾ ਬੋਲਟ ਖੜਾ, ਤੇ ਜਦੋਂ ਮੈਂ ਮੋਟਰ ਤੋਂ ਬਾਹਰ ਨਿਕਲਿਆ ਤੇ ਮੈਂ ਦੇਖਿਆ ਥੱਲੇ ਨਾ ਤੇਲ ਗਿਰਿਆ ਪਿਆ ਬਹੁਤ ਜ਼ਿਆਦਾ। ਉਹ ਵਾਹਿਗੁਰੂ ਸਤਨਾਮ। ਤੇ ਜਿਹੜੀ ਆਹ ਨਾ ਇਹਦੇ ਵਿੱਚੋਂ ਨਾ ਓਵਰਫਲੋ ਤੇਲ ਨਿਕਲਿਆ ਇੱਕ ਨਾ। ਇਹ ਪਤਾ ਕਿਆ ਕਹਿੰਦਾ, ਹੁਣ ਮੇਰਾ ਧੱਕਾ ਕਰ ਰਿਹਾ ਤੂੰ, ਵੀ ਇੰਨਾ ਧੱਕਾ ਨਾ ਕਰ। ਦੇਖੋ ਤੁਸੀਂ ਕਿਆ ਹਾਲਤ ਹੋਈ ਬੁਲਟ ਦੀ ਆ।
ਇਹਨੂੰ ਹੁਣ ਡਾਕਟਰ ਚਾਹੀਦਾ। ਕੋਈ ਨਹੀਂ, ਕਰਦੇ ਇਲਾਜ ਤੇਰਾ ਭਾਈ। ਮੈਂ ਕਹਿੰਦਾ ਮੇਰੇ ਕੱਢ ਦੇ 2 ਕੁ ਮਹੀਨੇ, ਫਿਰ ਤੇਰਾ ਸਾਰਾ ਕੁਝ ਕਰਾਉਂਗਾ ਕੰਮ ਹੈ ਨਾ, ਐਸਾ ਬਣਾਉਂਗਾ ਤੈਨੂੰ ਮੈਂ ਵੀ ਇੱਕ ਵਾਰ ਜਦੋਂ ਲੰਘੂਗਾ ਤਾਂ ਦੇਖਣਗੇ ਨਵਾਂ ਬੁਲਟ ਲੈਂਦਾ। ਇੱਧਰ ਕਪੈਨ ਚੱਲ ਪਈ ਆਹ, ਕਣਕ ਵੱਢੀ ਜਾ ਰਹੀ ਹੈ, ਹਵਾ ਚੱਲ ਰਹੀ ਹੈ ਉੱਪਰ। ਆਹ ਚੀਜ਼ ਘੈਂਟ ਲੱਗੀ ਮੈਨੂੰ ਇਹਦੀ, ਨਾ ਕੋਈ ਰੇਸ ਦਿੱਤੀ ਨਾ ਕੁਛ ਦਿੱਤੇ, ਮੈਂ ਸਟਾਰਟ ਹੋ ਗਿਆ। ਮੈਂ ਨਹੀਂ ਕਹਿੰਦਾ ਚੱਲਦਾ ਰਹੂੰਗਾ ਮੈਂ, ਪਰ ਮੇਰਾ ਆਹ ਸਹੀ ਕਰਾ ਦੇ। ਉਹਨੇ ਕਰਾਉਂਦਾ ਕੱਲ੍ਹ ਪੁੱਛਦਾ ਬੰਦੇ ਤੇ ਮੈਂ ਇਹ ਚੀਜ਼। ਮੈਂ ਪਤਾ ਕੀ ਕੀਤਾ, ਘਰ ਆ ਗਿਆ ਮੈਂ ਤੇ ਤੇਲ ਬੰਦ ਕਰਤਾ ਵੀ ਓਵਰਫਲੋ ਨਾ ਤੇਲ ਨਿਕਲੇ। ਮੀਂਹ ਦਾ ਕੁਝ ਨਹੀਂ ਪਤਾ ਜੀ, ਹਵਾ ਤਾਂ ਚੱਲ ਰਹੀ ਹੈ। ਇਹ ਆਟੋਮੈਟਿਕ ਗੇਟ ਆਪਣੇ ਆਪ ਖੁੱਲਦਾ ਇਹ,
ਹੂੰ, ਖੋਲਦੇ ਹੈ, ਖੋਲਣਾ ਆਪਣੇ ਆਪ।
ਆਪਣੇ ਆਪ ਖੁੱਲਦਾ ਇਹ।
ਚਲੋ ਨਿਕਲ।
ਇਹ ਖੁੱਲ ਗਿਆ ਦੇਖੋ ਜੀ ਆਪਣੇ ਆਪ, ਰਿਮੋਟ ਨਾਲ ਬਟਨ ਦੱਬਿਆ ਤੇ ਖੁੱਲ ਗਿਆ। ਲੈ, ਆਪਣੇ ਆਪ ਹੀ ਲੱਗਦਾ ਹੈ।
ਮੈਂ ਹੀ ਲਾਉਂਦੀ ਆ, ਜੇ ਮੈਂ ਆਉਂਦੀ ਇੱਧਰ ਤੇ ਕਦੇ ਨਾ ਖੋਲਦੇ।
ਇਹ ਬੜਾ ਆਟੋਮੈਟਿਕ ਗੇਟ ਹੈ ਇਹ।
ਮੈਂ ਕਿਹਾ ਜੇ ਮੀਂਹ ਆ ਗਿਆ ਹੇਠਾਂ ਨੂੰ ਪਾਣੀ ਨਿਕਲ ਜੂ।
ਹੂੰ।